ਯਾਰ, ਖੋਪੇ 'ਚ ਕਦੋਂ ਗੱਲ ਵੜੂਗੀ? ਉੱਥੇ ਇੰਨੇ ਫਰੈਂਡ ਆਏ ਹੋਣੇ ਮੇਰੇ, ਸਾਰਿਆਂ ਦੇ ਨਾਲ ਘਰ ਵਾਲੀਆਂ ਆਈਆਂ ਨੇ, ਕਿਸ ਦੇ ਕੋਈ ਡਰੈਸ ਪਾਈ ਹੋ, ਕਿਸ ਦੇ ਕੋਈ। ਤੂੰ ਆ ਪਾ ਜਾ।
ਐਵੇਂ ਥੋੜੀ ਹੁੰਦਾ ਫਿਰ, ਮੇਰੇ ਨਾਲ ਤਾਂ ਕਦੇ ਪਿਆਰ ਨਾਲ ਗੱਲ ਕੀਤੀ ਨਹੀਂ।
ਉਹ ਕੀ ਹੋਇਆ ਤੈਨੂੰ?
ਕਿਹਦੇ ਨਾਲ ਗੱਲ ਕਰਦੇ ਸੀ ਤੁਸੀਂ?
ਇਹ ਤੁਹਾਡੇ ਘਰ ਦੇ ਤੌਰ ਤਰੀਕੇ ਨਾ ਇੱਥੇ ਨਹੀਂ ਚੱਲਣੇ। ਇੱਥੇ ਸਾਡੇ ਘਰ ਦੇ ਹਿਸਾਬ ਨਾਲ ਆਪਣਾ ਸਟੈਂਡਰਡ ਮੇਨਟੇਨ ਰੱਖੋ।
ਚੁੱਪ ਕਰ।
ਮਨਪ੍ਰੀਤ, ਮੈਂ ਕੀ ਗਲਤੀ ਕਰੀ ਹੈ, ਮੈਨੂੰ ਸਮਝ ਨਹੀਂ ਆਉਂਦੀ। ਜਿਵੇਂ ਆਪਣੇ ਮਾਂ-ਬਾਪ ਨੇ ਸਿਖਾਇਆ, ਆਪਾਂ ਤਾਂ ਉਵੇਂ ਹੀ ਰਹਿਣਾ ਹੁਣ।
ਹੁਣ ਆਏ ਕਰੀ ਦੀਦੀ, ਤੂੰ ਤਾਂ ਫਟਾਫਟ ਸਬਜ਼ੀ ਚੀਰ ਲਈ, ਮੈਂ ਆਟਾ ਗੁੰਨ ਕੇ ਰੱਖ ਦਿੰਨੀ ਆ।
ਹਾਂ, ਸਵੇਰੇ ਵਾਲੀ ਪਈ ਆ ਨਾ ਵਿੱਚ, ਉਹ ਵੀ ਪਾ ਲਈ।
ਫੇਰ ਸਵੇਰ ਵਾਲੀ ਕੀ ਕਰਨੀ ਆ?
ਸਵੇਰੇ ਵਾਲੀ ਪਾ ਲਈ, ਥੋੜੀ ਵਾਧੂ ਹੁਣ ਘੱਟ ਕਰ ਲਾਂਗੇ, ਫਿਰ ਤਾਜ਼ੀ ਤਾਂ ਖਾਂਦੇ ਨੇ।
ਤੈਨੂੰ ਪਤਾ ਤਾਂ ਹੈ, ਜੇ ਇਹਨਾਂ ਦੀ ਬੁੜੀ ਨੂੰ ਪਤਾ ਲੱਗ ਗਿਆ, ਉਹ ਤਾਂ ਆਪਣੇ ਮਗਰ ਪੈ ਜੂਗੀ।
ਐ ਕੀ ਹੁੰਦਾ ਮਨਪ੍ਰੀਤ, ਤੂੰ ਧਿਆਨ ਨਾਲ ਪਾ ਦੀ, ਪਤਾ ਨਾ ਲੱਗੇ। ਐ ਤਾਂ ਫਿਰ ਹੁਣ ਐ ਥੋੜੀ ਬਰਬਾਦੀ ਕਰਨੀ ਆ ਪੈਸਿਆਂ ਦੀ। ਪਤਾ ਕਿੰਨੀ ਮਹਿੰਗੀ ਆਉਂਦੀ ਆ, 60 ਰੁਪਏ ਕਿਲੋ, ਕੋਈ ਘੱਟ ਨਹੀਂ ਹੈਗੀ।
ਸਹੀ ਗੱਲ ਆ ਦੀਦੀ, ਆਪਣੇ ਉੱਥੇ ਦੇਖ ਲੈ, ਇੱਕ ਡੰਗ ਆਪਾਂ ਸਬਜ਼ੀ ਬਣਾਉਂਦੇ ਹੁੰਦੇ ਸੀ, ਉਹੀ ਰਾਤ ਨੂੰ ਖਾਣੀ, ਅਗਲੇ ਦਿਨ ਸਵੇਰ ਵੀ ਖਾਣੀ, ਦੁਪਹਿਰ ਤੱਕ ਵੀ ਚੱਲ ਜਾਂਦੀ ਸੀ। ਇਹਨਾਂ ਦੇ ਤਾਂ ਚੋਜ ਹੀ ਵੱਖਰੇ ਆ, ਰੋਜ਼ ਨਵੀਂ ਤਾਜ਼ੀ ਸਬਜ਼ੀ ਬਣਾਉਣੀ ਪੈਂਦੀ ਆ ਸਵੇਰ ਸ਼ਾਮ।
ਚੱਲ ਕੋਈ ਨਾ, ਆਪਾਂ ਨਹੀਂ ਐ ਫਾਲਤੂ ਖਰਚਾ ਕਰਦੀਆਂ। ਆਪਾਂ ਤਾਂ ਇੱਕ ਸਬਜ਼ੀ ਬਣਾਇਆ ਕਰਾਂਗੇ, ਸ਼ਾਮ ਨੂੰ ਘੱਟ ਬਣਾ ਲਿਆ ਕਰਾਂਗੇ, ਉਸੇ 'ਚ ਮਿਕਸ ਕਰ ਦਿਆ ਕਰ, ਕੁਛ ਨਹੀਂ ਪਤਾ ਲੱਗਦਾ। ਫਿਰ ਐਵੇਂ ਕਹਿਣਗੇ ਗਰੀਬ ਘਰ ਦੀਆਂ ਨੇ ਆ ਕੇ ਫੱਟੇ ਚੱਕ ਤੇ।
ਠੀਕ ਆ ਦੀਦੀ, ਜਿਵੇਂ ਤੂੰ ਕਹਿੰਦੀ ਆ ਮੈਂ ਉਵੇਂ ਹੀ ਕਰ ਲਿਆ ਕਰੂੰ।
ਚੱਲ ਮੈਂ ਫਟਾਫਟ ਚਾਹ ਪੀ, ਭਾਂਡੇ ਮਾਂਜ ਕੇ ਰੋਟੀ ਸਬਜ਼ੀ ਬਣਾਈ।
ਇਹ ਕੀ ਤਰੀਕਾ ਤੁਹਾਡਾ ਇੱਥੇ ਬਾਹਰ ਬਹਿ ਕੇ ਚਾਹ ਪੀਣ ਦਾ, ਤੇ ਉਹ ਵੀ ਏਡੀਆਂ ਏਡੀਆਂ ਬਾਟੀਆਂ ਨਾ? ਕੱਪ ਹੈ ਨਹੀਂ ਆਪਣੇ ਘਰੇ?
ਮੰਮੀ, ਅਸੀਂ ਨਾ ਬਾਟੀਆਂ 'ਚ ਪੀਣੀ ਗਿੱਜੇ ਹੋਏ ਆ ਚਾਹ। ਉੱਥੇ ਵੀ ਅਸੀਂ ਤਾਂ ਬਾਟੀਆਂ 'ਚ ਹੀ ਪੀਂਦੇ ਹੁੰਦੇ ਸੀ। ਇੱਥੇ ਤਾਂ ਚਲੋ ਬਾਟੀਆਂ, ਉੱਥੇ ਤਾਂ ਸਾਡੇ ਕੌਲੇ ਸੀ।
ਇਹ ਤੁਹਾਡੇ ਘਰ ਦੇ ਤੌਰ ਤਰੀਕੇ ਨਾ ਇੱਥੇ ਨਹੀਂ ਚੱਲਣੇ। ਇੱਥੇ ਸਾਡੇ ਘਰ ਦੇ ਹਿਸਾਬ ਨਾਲ ਆਪਣਾ ਸਟੈਂਡਰਡ ਮੇਨਟੇਨ ਰੱਖੋ।
ਮੰਮੀ ਜੀ, ਮੇਨਟੇਨ ਕਰਨ ਨੂੰ ਅਸੀਂ ਗਲਤ ਵੀ ਕੀ ਕੀਤਾ?
ਲੈ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਆ ਚੁੰਨੀਆਂ ਦੇ ਕਿਉਂ ਝੁੰਗੜ ਮਾਟੇ ਮਾਰੇ ਨੇ? ਐ ਨਹੀਂ ਰਹੀਦਾ ਹੁੰਦਾ।
ਨਹੀਂ ਮੰਮੀ ਜੀ, ਸਾਡੀ ਮੰਮੀ ਨੇ ਕਹਿ ਕੇ ਭੇਜਿਆ ਸੀ ਵੀ ਬਗਾਨੇ ਘਰੇ ਜਾਣਾ, ਤੁਸੀਂ ਸਿਰ ਤੇ ਚੁੰਨੀ ਨਹੀਂ ਲਾਉਣੀ ਹੈਗੀ।
ਇੱਕ ਤਾਂ ਨਾ ਤੁਹਾਡੀ ਮੰਮੀ ਪਤਾ ਨਹੀਂ ਕਿਹੜੇ ਪੁਰਾਣੇ ਖਿਆਲਾਂ ਦੀ ਹੈ। ਅੱਜ ਕੱਲ੍ਹ ਦੀ ਜਨਰੇਸ਼ਨ ਬਹੁਤ ਐਡਵਾਂਸ ਹੋ ਚੁੱਕੀ ਹੈ।
ਮੰਮੀ ਜੀ, ਐਡਵਾਂਸ ਹੋ ਚੁੱਕੀ ਹੈ ਤਾਂ ਫਿਰ ਕੀ ਆ, ਅਸੀਂ ਤਾਂ ਆਪਦੇ ਸੰਸਕਾਰਾਂ ਦੇ ਹਿਸਾਬ ਨਾਲ ਹੀ ਰਹਿਣਾ।
ਤੁਸੀਂ ਸੰਸਕਾਰਾਂ ਦੇ ਹਿਸਾਬ ਨਾਲ ਨਹੀਂ ਰਹਿਣਾ, ਜੋ ਮੇਰੇ ਘਰ ਦਾ ਮਾਹੌਲ ਹੈ ਨਾ, ਉਸ ਹਿਸਾਬ ਨਾਲ ਹੀ ਰਹਿਣਾ ਸਿੱਖੋ।
ਕੋਈ ਗੱਲ ਨਹੀਂ ਮੰਮੀ ਜੀ, ਅਸੀਂ ਚੇਂਜ ਕਰ ਲਾਂਗੇ ਆਪਦੇ ਆਪ ਨੂੰ, ਜਿਵੇਂ ਤੁਸੀਂ ਕਹੋਗੇ ਉਵੇਂ ਰਹਿ ਲਿਆ ਕਰਾਂਗੇ।
ਇਹੀ ਤੁਹਾਡੇ ਲਈ ਬੈਟਰ ਹੈ ਕਿ ਤੁਸੀਂ ਸਾਡੇ ਘਰ ਦੇ ਹਿਸਾਬ ਨਾਲ ਜਲਦੀ ਚੇਂਜ ਹੋ ਜਾਓ। ਨਾਲੇ ਮੈਨੂੰ ਇਹ ਦੱਸੋ, ਬ੍ਰੇਕਫਾਸਟ 'ਚ ਕੀ ਬਣਾਇਆ ਅੱਜ?
ਕੁਛ ਨਹੀਂ, ਬਸ ਰਾਤ ਵਾਲੀ ਸਬਜ਼ੀ ਪਈ ਐ।
ਹਾਏ ਰੱਬਾ, ਯਾਰ ਕੌਣ ਖਾਂਦਾ ਹੈ ਇਹੋ ਜਿਹਾ ਖਾਣਾ, ਰਾਤ ਦੀ ਸਬਜ਼ੀ? ਮੇਰੀ ਗੱਲ ਸੁਣੋ, ਮੇਰੇ ਲਈ ਦੋ ਸੈਂਡਵਿਚ ਬਣਾ ਦਿਓ, ਠੀਕ ਹੈ? ਜੋ ਮਰਜ਼ੀ ਖਾਓ ਆਪ।
ਲੈ ਸੈਂਡਵਿਚ ਬਣਾ ਦੇ ਭਲਾ, ਹੁਣ ਆਟਾ ਗੁੰਨਾਂਗੇ, ਉਹ ਕੀ ਕਰਾਂਗੇ ਉਹਦਾ?
ਦੇਖੀ ਕਿੱਧਰ ਫਸਾ ਕੇ ਰੱਖਤਾ। ਸਿੱਧੇ ਸਾਦੇ ਕੋਈ ਜੱਟ ਬੂਟ ਬੰਦੇ ਹੁੰਦੇ ਤਾਂ ਬੰਦਾ ਉੱਥੇ ਰਹਿ ਵੀ ਲੈਂਦਾ। ਮੈਨੂੰ ਤਾਂ ਖੀਝ ਆਉਂਦੀ ਹੈ ਜਦੋਂ ਇਹ ਐਂ ਕਹਿੰਦੀ ਆ ਵੀ ਆਪਦੇ ਆਪ ਨੂੰ ਬਦਲੋ। ਹੁਣ ਬੰਦਾ ਕਿਵੇਂ ਬਦਲੂ ਆਪਦੇ ਆਪ ਨੂੰ ਦੀਦੀ?
ਅਸੀਂ ਤਾਂ ਜਿਵੇਂ ਰਹਿੰਦੇ ਹਾਂ ਆਪਦੇ ਘਰੇ ਉਵੇਂ ਹੀ ਰਹਾਂਗੇ, ਕੁਛ ਤਾਂ ਟਾਈਮ ਲੱਗਦਾ ਹੀ ਆ ਬੰਦੇ ਨੂੰ। ਇਹ ਤਾਂ ਐਂ ਕਹਿੰਦੀ ਆ ਵੀ ਤੁਸੀਂ ਕੱਲ੍ਹ ਆਈ ਹੋ ਤੇ ਅੱਜ ਮੇਰੇ ਹਿਸਾਬ ਨਾਲ ਰਹੋ।
ਲੋਕ ਤਾਂ ਕਹਿੰਦੇ ਹੁੰਦੇ ਆ ਵੀ ਨੂੰਹਾਂ ਵਿਆਹ ਕੇ ਲਿਆਂਦੀਆਂ, ਉਹਨਾਂ ਨੂੰ ਕੰਮ ਕਾਰ ਆਉਂਦਾ ਹੋਵੇ, ਇਹ ਕਹਿੰਦੀ ਫੈਸ਼ਨ ਆਉਂਦਾ ਹੋਵੇ। ਲੈ
ਸਰਿਆ ਹੀ ਪਿਆ ਇਹਨਾਂ ਦਾ ਵੀ।
ਚੱਲ।
ਮੰਮਾ।
ਹਾਂ ਬੇਟਾ।
ਤੁਸੀਂ ਮੈਨੂੰ ਇਹ ਦੱਸੋ ਵੀ ਕੁਝ ਲੈ ਕੇ ਤਾਂ ਨਹੀਂ ਆਉਣਾ?
ਲੈ ਕੇ ਤਾਂ ਬਹੁਤ ਕੁਛ ਆਉਣਾ ਹੈ, ਪਰ ਮੈਂ ਨਾਲ ਜਾਊਂ ਬੇਟਾ ਤੇਰੇ ਮਾਰਕੀਟ।
ਉਹ ਯਾਰ ਮਾਰਕੀਟ ਫਿਰ ਮੈਂ ਕਿਸੇ ਨੂੰ ਮਿਲਣ ਚੱਲਿਆ ਮੁੰਡੇ ਨੂੰ, ਉਹ ਆਇਆ ਮੇਰਾ ਫਰੈਂਡ ਬਾਹਰੋਂ ਆਇਆ ਇੱਕ, ਉਹਨੂੰ ਮਿਲ ਕੇ ਆਉਣਾ ਮੈਂ।
ਚੱਲ ਫਿਰ ਸ਼ਾਮ ਨੂੰ ਚੱਲਾਂਗੇ ਆਪਾਂ, ਸਪੈਸ਼ਲ ਚੱਲ ਜਾਵਾਂਗੇ।
ਸ਼ਾਮ ਨੂੰ ਮੰਮੀ ਟਾਈਮ ਨਹੀਂ ਅੱਜ। ਉਹ ਇੱਕ ਮੇਰੇ ਫਰੈਂਡ ਦੀ ਬਰਥਡੇ ਪਾਰਟੀ ਆ, ਉਹਨੇ ਮੈਨੂੰ ਇਨਵਾਈਟ ਕੀਤਾ, ਕਿਹਾ ਵੀ ਫੈਮਿਲੀ ਸਮੇਤ ਆਉਣਾ, ਜੇ ਤੁਸੀਂ ਵਿਹਲੇ ਤੁਸੀਂ ਵੀ ਜਾ ਵੜਿਓ ਸ਼ਾਮ ਨੂੰ।
ਕਿਉਂ? ਓਕੇ। ਨਹੀਂ ਬੇਟਾ, ਮੈਂ ਨਹੀਂ ਜਾ ਸਕਦੀ।
ਫਿਰ ਮੈਂ ਤਾਂ ਹੀ ਤੁਹਾਨੂੰ ਪੁੱਛ ਰਿਹਾ ਸੀ ਵੀ ਕੁਝ ਲੈ ਕੇ ਆਉਣਾ ਗਾ।
ਤੂੰ ਇਕੱਲਾ ਹੀ ਚਲਾ ਜਾ, ਸ਼ਾਪਿੰਗ ਆਪਾਂ ਬਾਅਦ 'ਚ ਕਰਕੇ ਆਵਾਂਗੇ, ਕੱਲ੍ਹ ਚਲੇ ਜਾਵਾਂਗੇ।
ਚੱਲ ਠੀਕ ਹੈ, ਮੇਰੀ ਗੱਲ ਸੁਣੋ, ਜਸ਼ਨ ਕਿੱਥੇ ਆ?
ਅੰਦਰ ਹੀ ਆਪਣੇ ਰੂਮ 'ਚ।
ਚੱਲ ਉਹਨੂੰ ਕਹਿ ਦਿਓ ਮੈਨੂੰ 2 ਘੰਟੇ ਲੱਗ ਜਾਣੇ, ਵੀ ਤਿਆਰ ਰਹੇ ਮੇਰੇ ਆਉਣ ਤੱਕ, ਠੀਕ ਹੈ?
ਹਾਏ ਰੱਬਾ, ਉਹਨੂੰ ਨਾਲ ਲੈ ਕੇ ਜਾਣਾ ਹੈ?
ਉਹ ਮੰਮੀ ਅਗਲੇ ਨੇ ਇਨਵੀਟੇਸ਼ਨ ਦਿੱਤਾ ਵੀ ਵਿਦ ਫੈਮਿਲੀ ਆਏ ਤੁਸੀਂ।
ਬੇਟਾ, ਉਹ ਤਾਂ ਮੈਂ ਤੇਰੀ ਗੱਲ ਮੰਨਦੀ ਆ, ਪਰ ਇਹ ਬਾਹਰ ਲੈ ਕੇ ਜਾਣ ਵਾਲੀਆਂ ਨਹੀਂ ਹੈਗੀਆਂ, ਤੇਰੀ ਇਨਸਲਟ ਕਰਵਾਊਗੀ ਉਹ।
ਨਹੀਂ ਕਰਵਾਉਂਦੀ, ਤੂੰ ਉਹਨੂੰ ਕਹਿ ਦੀ ਨਾ ਵੀ ਚੰਗੀ ਤਰ੍ਹਾਂ ਤਿਆਰ ਹੋ ਜਿਓ, ਠੀਕ ਹੈ?
ਮੈਂ ਤਾਂ
ਕਹਿ ਦੀ ਮੰਮੀ ਯਾਦ ਕਰਕੇ।
ਕੋਈ ਨਹੀਂ, ਕਹਿ ਦੂੰਗੀ। ਲੈ ਦੱਸ, ਇਹਨੂੰ ਵੀ ਨਹੀਂ ਪਤਾ ਹੈਗਾ, ਇਹ ਨਹੀਂ ਬਾਹਰ ਕੱਢਣ ਵਾਲੀਆਂ ਹੈਗੀਆਂ, ਅਨਪੜ੍ਹ ਗਵਾਰ ਜੀਆਂ।
ਆ ਚਾਹ ਪਈ ਆ ਤੁਹਾਡੀ।
ਹੈਲੋ, ਇੱਕ ਸਕਿੰਟ, ਗੱਲ ਸੁਣੀ।
ਕੀ ਹੋ ਗਿਆ?
ਆ ਕੀ ਆ?
ਚਾਹ।
ਚਾਹ ਤਾਂ ਹੈਗੀ ਆ, ਚਾਹ ਲੈ ਕੇ ਕਾਹਦੇ ਚ ਆਈ ਆ?
ਗਲਾਸ 'ਚ।
ਉਹ ਯਾਰ, ਮੈਂ ਪੁੱਛਦਾ ਵੀ ਕੱਪ ਨਹੀਂ ਹੈਗੇ ਆਪਣੇ ਘਰੇ?
ਉਹ ਤਾਂ ਜੀ ਹੈਗੇ ਆ। ਉਹ ਪਤਾ ਮੈਂ ਕੀ ਕੀਤਾ, ਅਸੀਂ ਨਾ ਸਾਰੇ ਪੈਕ ਕਰਕੇ ਨਾ ਉਹ ਸਾਂਭ ਤੇ, ਅਸੀਂ ਕਿਹਾ ਜਦੋਂ ਕੋਈ ਆਇਆ ਗਿਆ ਰਿਸ਼ਤੇਦਾਰ ਆਉਂਦਾ ਉਦੋਂ ਕੱਢ ਲਿਆ ਕਰਾਂਗੇ। ਤੁਹਾਨੂੰ ਪਤਾ ਤਾਂ ਹੈ ਚੀਨੀ ਦੇ ਭਾਂਡੇ ਤਾਂ ਨਾ ਇੱਕ ਵਾਰੀ ਥੱਲੇ ਡਿੱਗ ਜੇ ਟੁੱਟ ਜਾਂਦੇ ਨੇ।
ਜੇ ਕੋਈ ਚੀਜ਼ ਬਣੀ ਆ ਨਾ, ਉਹ ਟੁੱਟਣ ਖਾਤਰ ਹੀ ਬਣੀ ਆ। ਨਵੇਂ ਆ ਜਾਣਗੇ, ਕਿੱਡੀ ਗੱਲ ਆ। ਨਾਲੇ ਸਾਂਭਣ ਨੂੰ ਕਿਹਨੇ ਕਿਹਾ ਸੀ ਤੈਨੂੰ?
ਐਵੇਂ ਤਾਂ ਫਿਰ ਖਰਚੇ ਬਹੁਤ ਹੁੰਦਾ, ਜੇ ਇੱਕ ਕੱਪ ਟੁੱਟ ਗਿਆ, ਦੂਜਾ ਟੁੱਟ ਗਿਆ, ਫੇਰ ਨਵੇਂ ਲੈ ਆਓ।
ਮੰਮਾ!
ਮੰਮੀ ਨੂੰ ਕਾਹਤੋਂ ਬੁਲਾਈ ਜਾਂਦੇ ਹੋ ਤੁਸੀਂ?
ਯਾਰ, ਸਟੀਲ ਦੇ ਗਲਾਸ 'ਚ ਕੌਣ ਚਾਹ ਲੈ ਕੇ ਆਉਂਦਾ ਹੁੰਦਾ?
ਤੇ ਸਾਰੇ ਹੀ ਪੀਂਦੇ ਨੇ, ਸਾਡੇ ਤਾਂ ਪਿੰਡ ਸਾਰੇ ਪੀਂਦੇ ਸੀ, ਮੇਰੇ ਭਾਈ ਹੋਣੀ ਵੀ, ਭਾਬੀ ਹੋਣੀ ਆਈ ਪੀ ਲੈਂਦੇ ਸੀ ਸਾਰੇ।
ਤੁਹਾਡੇ ਪਿੰਡ ਵਾਲੇ ਪੀਂਦੇ ਹੋਣਗੇ, ਤੁਹਾਡੇ ਘਰ ਦੇ ਪੀਂਦੇ ਹੋਣਗੇ, ਸਾਡੇ ਨਹੀਂ ਇੱਥੇ ਕੋਈ ਪੀਂਦਾ ਨਾ।
ਫਿਰ
ਮੇਰੀ ਗੱਲ ਸੁਣ, ਜੇ ਕੋਈ ਆਫਿਸ ਦਾ ਮੇਰਾ ਦੋਸਤ ਆ ਗਿਆ ਇੱਥੇ, ਉਹਨੇ ਦੇਖ ਲਿਆ ਵੀ ਸਟੀਲ ਦੇ ਗਲਾਸ 'ਚ ਚਾਹ ਪੀ ਰਿਹਾ, ਕੀ ਸੋਚਣਗੇ ਉਹ?
ਤੇ ਦੋਸਤ ਦੇ ਘਰੇ ਕਿਹੜਾ ਗਲਾਸ ਨਹੀਂ ਹੋਣਗੇ?
ਜਿੰਨੇ ਮੇਰੇ ਦੋਸਤ ਆ ਨਾ, ਉਹਨਾਂ ਦੇ ਘਰੇ ਸਟੀਲ ਦੇ ਭਾਂਡੇ ਨਹੀਂ ਹੈਗੇ, ਸਾਡੇ ਵੀ ਨਹੀਂ ਸੀ, ਸਾਰੇ ਸਾਂਭ ਕੇ ਰੱਖੇ ਸੀ। ਕਿੱਥੋਂ ਕੱਢਿਆ ਤੁਸੀਂ ਇਹ?
ਭਾਂਡੇ ਵਰਤਣ ਲਈ ਹੁੰਦੇ ਆ, ਅਸੀਂ ਕੱਢ ਲਿਆ ਕੇ। ਹੁਣ ਨਾਲੇ ਇਸ ਘਰ 'ਚ ਵਿਆਹੀਆਂ ਆਈਆਂ, ਇੰਨਾ ਕੁ ਤਾਂ ਸਾਡਾ ਫਰਜ਼ ਬਣਦਾ ਹੈ ਵੀ ਕਿਹੜੀ ਚੀਜ਼ ਸਾਂਭਣ ਵਾਲੀ ਹੈ, ਕਿਹੜੀ ਕੱਢਣ ਵਾਲੀ ਹੈ।
ਨਹੀਂ, ਇੰਨੇ ਵਧੀਆ ਵਧੀਆ ਸਮਾਨ ਲਿਆ ਕੇ ਰੱਖਿਆ ਹੋਇਆ, ਮਹਿੰਗੇ ਤੋਂ ਮਹਿੰਗਾ, ਉਹ ਵਰਤ ਲਓ।
ਕਈ ਤਾਂ ਜਾਣੀ ਆ ਵੀ ਉਹ ਕੋਈ ਰਿਸ਼ਤੇਦਾਰ ਆਉਂਦਾ ਉਦੋਂ ਵਰਤਣੇ ਹੁੰਦੇ ਆ।
ਯਾਰ ਜ਼ਰੂਰੀ ਥੋੜੀ ਉਹ ਰਿਸ਼ਤੇਦਾਰਾਂ ਖਾਤਰ, ਆਪਣੇ ਲਈ ਆ ਉਹ। ਜੇ ਕੋਈ ਬਾਹਰੋਂ ਅੰਦਰ ਆਉਂਦਾ, ਆਪਣਾ ਕੀ ਸਟੈਂਡਰਡ ਨਹੀਂ ਪਤਾ ਲੱਗੂ ਉਹਨਾਂ ਨੂੰ?
ਆਪਾਂ ਤਾਂ ਰੋਜ਼ ਦੇ ਮੈਂਬਰ ਆ ਇਸ ਘਰ 'ਚ ਰਹਿਣ ਵਾਲੇ।
ਦੇਖ ਮਨਪ੍ਰੀਤ, ਮੈਂ ਤੇਰੇ ਨਾਲ ਬਹਿਸ ਨਹੀਂ ਕਰਨਾ ਚਾਹੁੰਦਾ, ਮੈਨੂੰ ਨਾ ਚਾਹ ਕੱਪ 'ਚ ਲਿਆ ਕੇ ਦੇ ਦੇ।
ਇਹਦੇ 'ਚ ਹੀ ਪੀ ਲਓ ਹੁਣ, ਮੈਂ ਲੈ ਤਾਂ ਆਈ ਗਲਾਸ 'ਚ।
ਦੇਖ ਮਨਪ੍ਰੀਤ, ਕਹਿਣ ਨੂੰ ਤਾਂ ਨਹੀਂ ਜੀ ਕਰਦਾ, ਪਰ ਤੇਰੇ ਨਾਲੋਂ ਜ਼ਿਆਦਾ ਅਕਲ ਨਾ ਸਾਡੇ ਕੰਮ ਵਾਲੀ ਨੂੰ ਹੈ। ਉਹਨੂੰ ਵੀ ਪਤਾ ਇਹ ਕਿਹੜੇ ਭਾਂਡੇ 'ਚ ਖਾਂਦੇ ਆ ਤੇ ਕਿਹੜੇ ਭਾਂਡੇ 'ਚ ਪੀਂਦੇ ਆ। ਚੱਕ ਕੇ ਸਟੀਲ ਦਾ ਗਲਾਸ ਲੈ ਆਈ ਤੂੰ।
ਪਹਿਲੀ ਗੱਲ ਤਾਂ ਅਸੀਂ ਇਸ ਘਰ 'ਚ ਹਜੇ 4-4 5-5 ਮਹੀਨੇ ਹੋਏ ਆਈਆਂ ਨੂੰ, ਸਾਨੂੰ ਨਹੀਂ ਇੰਨਾ ਪਤਾ ਗਾ ਵੀ ਤੁਸੀਂ ਕਿਆਦੇ 'ਚ ਖਾਣੇ ਪੀਂਦੇ ਹੋ, ਕਿਵੇਂ ਆ ਤੁਹਾਡਾ ਸਿਸਟਮ। ਤੇ ਦੂਜੀ ਗੱਲ, ਜਦੋਂ ਸਾਨੂੰ ਅਕਲ ਨਹੀਂ ਸੀ ਫਿਰ ਤੁਸੀਂ ਵਿਆਹ ਕਿਉਂ ਕਰਵਾਇਆ ਸਾਡੇ ਨਾਲ?
ਵਿਆਹ ਇਸ ਲਈ ਕਰਾਇਆ ਸੀਗਾ ਨਾ ਵੀ ਹਾਂ ਤੂੰ ਪੜ੍ਹੀ ਲਿਖੀ ਆ, ਪਰ ਮੈਨੂੰ ਨਹੀਂ ਪਤਾ ਸੀ ਵੀ ਤੇਰੇ ਪੜ੍ਹੇ ਲਿਖੇ ਸਾਰਾ ਖੂਹ ਖਾਤੇ ਆ।
ਕਿਉਂ ਖੂਹ ਖਾਤੇ ਆ? ਸਾਰਾ A to Z ਕੰਮ ਆਉਂਦਾ ਮੈਨੂੰ ਘਰ ਦਾ, ਮੇਰੀ ਮੰਮੀ ਨੇ ਸਾਰਾ ਕੁਝ ਸਿਖਾ ਕੇ ਭੇਜਿਆ।
ਪੜ੍ਹਾਈ ਲਿਖਾਈ 'ਚ ਇਕੱਲਾ ਘਰ ਦਾ ਕੰਮ ਨਹੀਂ ਹੁੰਦਾ, ਇਹ ਵੀ ਸੈਂਸ ਹੋਣੀ ਚਾਹੀਦੀ ਆ ਵੀ ਕਿੱਥੇ ਜਾ ਰਹੇ ਆ ਆਪਾਂ, ਉੱਥੇ ਕਿਹੋ ਜਿਹਾ ਖਾਣਾ ਪੀਣਾ ਤੇ ਕਿਹੋ ਜਿਹੇ ਭਾਂਡੇ 'ਚ ਖਾਣਾ। ਮੇਰੀ ਗੱਲ ਸੁਣ ਲੈ, ਤੂੰ ਚਾਹ ਲਿਆ ਦੇ, ਬਦਲ ਕੇ ਲਿਆ, ਮੈਨੂੰ ਨਹੀਂ ਪਤਾ।
ਖਾਣ ਪੀਣ ਨਾਲ ਨਹੀਂ ਨਾਲੇ ਜ਼ਰੂਰੀ ਹੁੰਦਾ, ਨਾਲੇ ਕੀ ਸੈਂਸ ਨਹੀਂ ਹੈਗੀ ਤੁਸੀਂ ਸੁਣਾਈ ਜਾਂਦੇ ਹੋ। ਆਹ ਦੇਖ ਲਓ, ਸਿਰ ਤੋਂ ਲੈ ਕੇ ਪੈਰਾਂ ਤੱਕ ਅਸੀਂ ਹਮੇਸ਼ਾ ਢੱਕੀਆਂ ਰਹਿੰਦੀਆਂ, ਕੀ ਸਾਡੇ 'ਚ ਕਮੀ ਆ?
ਨਹੀਂ ਆ ਕੀ ਆ, ਕੌਣ ਲੈਂਦਾ ਹੁੰਦਾ ਸੁੱਤੀ ਚੁੰਨੀ? ਸਾਡੇ ਕੰਮ ਵਾਲੀ ਲੈਂਦੀ ਆ। ਤੁਸੀਂ ਸਾਰਾ ਦਿਨ ਸੁੱਤੀ ਚੁੰਨੀਆਂ ਲਈ ਰੱਖਦੇ ਹੋ।
ਲੈ
ਉਹ ਛੱਡ ਯਾਰ, ਮੇਰੇ ਨਾਲ ਬਹਿਸ ਨਾ ਕਰ, ਕੱਪ 'ਚ ਲਿਆ ਦੇ ਚਾਹ ਮੈਨੂੰ, ਨਾਲੇ ਗਰਮ ਕਰ ਲਈ।
ਕਿਹੜਾ ਪਾ ਕੇ ਜਾਵਾਂ ਮੈਂ ਕਿ?
ਦੀਦੀ।
ਹਾਂ ਮਨਪ੍ਰੀਤ।
ਦੇਖੀ, ਮੈਨੂੰ ਤਾਂ ਕਦੇ ਕਦੇ ਇਹ ਲੱਗਦਾ ਵੀ ਆਪਾਂ ਤਾਂ ਇਹ ਘਰੇ ਵਿਆਹ ਕਰਾ ਕੇ ਨਾ ਗਲਤੀ ਹੀ ਕਰ ਲਈ।
ਕਿਉਂ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ, ਉਹ ਚਾਹ ਫੜਾਉਣ ਗਈ, ਮੈਂ ਸਟੀਲ ਦੇ ਗਲਾਸ 'ਚ ਲੈ ਗਈ, ਅੱਗੋਂ ਤਾਰੀ ਇੰਨਾ ਕੁਛ ਬੋਲਿਆ, ਕਹਿੰਦਾ ਤੈਨੂੰ ਅਕਲ ਨਹੀਂ ਹੈਗੀ, ਤੁਸੀਂ ਸਟੀਲ ਦੇ ਭਾਂਡੇ ਕੱਢ ਲਏ, ਸਾਡੇ ਘਰ 'ਚ ਤਾਂ ਸਟੀਲ ਦਾ ਭਾਂਡਾ ਹੀ ਨਹੀਂ ਸੀ ਕਹਿੰਦਾ ਕੋਈ।
ਕਿਉਂ ਫਿਰ ਘਰੇ ਭਾਂਡੇ ਮਾਂਜਦਿਆਂ ਤੋਂ ਜੇ ਟੁੱਟ ਜਾਣ ਫੇਰ? ਸਟੀਲ ਦਾ ਸਮਕਾ ਵਧੀਆ, ਭਾਵੇਂ ਡਿੱਗ ਜੇ ਭਾਵੇਂ ਕੁਛ ਹੋ ਜੇ।
ਮੈਨੂੰ ਤਾਂ ਆਪ ਗੁੱਸਾ ਚੜਿਆ ਆਹ ਗੱਲਾਂ ਜਿਹੀਆਂ ਸੁਣ ਕੇ। ਵੇਖੀ, ਇੱਕ ਤਾਂ ਬੰਦਾ ਸਿਆਣਾ ਬਣ ਕੇ ਰਹੇ, ਉੱਤੋਂ ਸਾਰੇ ਕਾਇਦੇ ਕਾਨੂੰਨ ਇਹਨਾਂ ਨਾਲ ਚੱਲੇ ਤੇ ਤਾਂ ਵੀ ਐਂ ਕਰਦੇ ਆ।
ਪਤਾ ਨਹੀਂ ਮਨਪ੍ਰੀਤ ਇਹ ਕੀ ਬਖਸ਼ਾ ਹੁੰਦਾ।
ਇਹਨਾਂ ਲਈ ਤਾਂ ਨਾ ਇਹਨਾਂ ਨੂੰ ਉਹ ਕੁੜੀਆਂ ਸੋਹਣੀਆਂ ਲੱਗਦੀਆਂ ਮੈਨੂੰ ਲੱਗਦਾ, ਜਿਹੜੀਆਂ ਆਪਦੀਆਂ ਲੱਤਾਂ ਜਿਹੀਆਂ ਦਿਖਾਉਂਦੀਆਂ ਹੋਣ। ਇਹਨਾਂ ਦੇ ਮਾਂ ਨੂੰ ਵੀ ਉਹੀ ਸੋਹਣੀ ਲੱਗਦੀ ਆ ਮੈਨੂੰ ਲੱਗਦਾ।
ਹਾਂ, ਸ਼ੋਅ ਆਫ ਵਾਲੀਆਂ ਭਾਲਦੇ ਆ ਇਹ ਤਾਂ, ਕੰਮ ਕੁੰਮ ਵਾਲੀਆਂ ਇਹਨਾਂ ਨੂੰ ਕਾਹਨੂੰ ਚਾਹੀਦੀਆਂ ਸੀ।
ਆਹ ਕਾਹਤੋਂ ਕੱਢ ਰੱਖੇ ਆ ਦੀਦੀ?
ਮਨਪ੍ਰੀਤ, ਇਹ ਨਾ ਮੈਨੂੰ ਤੇਰਾ ਵੀਰਾ ਕਹਿ ਕੇ ਗਿਆ, ਕਹਿੰਦਾ ਕਿਸੇ ਦੀ ਬਰਥਡੇ ਪਾਰਟੀ ਤੇ ਜਾਣ ਲਈ ਤਿਆਰ ਹੋ ਜਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹੜਾ ਸੂਟ ਪਾ ਕੇ ਜਾਵਾਂ।
ਹੈਂ, ਬਾਈ ਨਾਲ ਜਾਣਾ? ਲੈ ਤੈਨੂੰ ਕੀ ਲੋੜ ਆ ਸੂਟ ਬਦਲਣ ਦੀ? ਅੱਜ ਤੂੰ ਨਵਾਂ ਤਾਂ ਪਾਇਆ ਹੈਗਾ, ਆਪਾਂ ਕਿੰਨੀ ਮਹਿੰਗੀ ਤਾਂ ਲੈਸ ਲੈ ਕੇ ਆਂਦੀ ਸੀ, ਇਹਦੀ ਟੌਰ ਕਿੰਨੀ ਬਣ ਰਹੀ ਆ ਸੂਟ ਦੇ। ਆ ਵੇਖ ਨਾ ਬਾਹਾਂ ਤੇ ਝਾਲਰ ਲੱਗੀ, ਇਹੀ ਪਾ ਜਾ, ਨਾਲੇ ਫੁੱਲਾਂ ਵਾਲੀ ਚੁੰਨੀ ਐ।
ਹਾਂ, ਐਂ ਕਰਦੇ ਆ, ਨਾਲੇ ਐਵੇਂ ਕਾਹਨੂੰ ਧੋਣੇ ਪੈਣਗੇ ਫਿਰ ਵਾਧੂ, ਹਨਾ?
ਫੋਟੋ ਬਹੁਤ ਸੋਹਣੀ ਆਊਗੀ ਤੇਰੀ ਇਹ ਰੰਗ 'ਚ। ਹੋਰ ਸਰਫ ਹੀ ਲੱਗੂਗੀ ਵਾਧੂ ਦੇ ਨਾਲੇ।
ਹਾਂ, ਐਂ ਕਰਦੀ ਆ ਇਹਨਾਂ ਨੂੰ।
ਨਾਲੇ ਕੱਪੜਾ ਤਾਂ ਜਿੰਨਾ ਧੋਈਏ ਘਸਦਾ ਕਹਿੰਦੇ।
ਸਹੀ ਗੱਲ ਹੈ, ਮੈਂ ਕਰਦੀ ਹਾਂ ਬਸ ਮਾੜਾ ਜਿਹਾ ਮੂੰਹ ਸਿਰ ਕਰਕੇ ਨਾ ਪੋਨੀ ਪੁੰਨੀ ਕਰ ਲੈਂਦੀ ਹਾਂ।
ਹਾਂ, ਅਹੀਂ ਵਗ ਜੇ ਚੰਗਾ।
ਹੂੰ।
ਨਾਲੇ ਮੇਰੀ ਗੱਲ ਸੁਣ, ਸਿਰ ਤੋਂ ਚੁੰਨੀ ਨਾ ਲਾਈਂ ਬਾਹਰ, ਤੂੰ ਪਹਿਲੀ ਵਾਰੀ ਚੱਲੀ ਆ ਬਾਈ ਨਾਲ, ਐਵੇਂ ਅਗਲਾ ਕਹੇ ਵੀ ਫਲਾਨਿਆਂ ਦੀ ਵੱਡੀ ਨੂੰਹ ਆਈ ਸੀ ਤੇ ਆਏ ਸੀ ਆਏ ਸੀ।
ਹਾਂ, ਕੋਈ ਗੱਲਾਂ ਕਰਨ ਲੱਗ ਜੇ ਹਨਾ, ਲੋਕਾਂ ਦੀ ਕਿਹੜਾ ਜ਼ਬਾਨ ਫੜੀ ਜਾਣੀ ਆ, ਸੌ ਕੁਛ ਬੋਲਦੇ ਆ।
ਗੱਲ ਨਹੀਂ ਕਹਾਉਣੀ ਹੈਗੀ ਆਪਾਂ ਕਿਸੇ ਤੋਂ ਵੀ।
ਹਾਂ, ਨਾਲੇ ਮੰਮੀ ਨੇ ਕਹਿ ਕੇ ਭੇਜਿਆ ਸੀ, ਤੂੰ ਚੱਲ ਕੋਈ ਨਾ, ਇਹਨਾਂ ਅੱਗੇ ਜਵਾਬ ਨਾ ਦਿਆ ਕਰ।
ਮੈਂ ਤਾਂ ਕੁਛ ਨਹੀਂ ਬੋਲੀ, ਜਾ ਕੇ ਉਹਦੀ ਕੱਪ 'ਚ ਚਾਹ ਦੇਤੀ ਉਹਨੂੰ, ਮੱਥਾ ਮੜਤਾ ਉਹਦਾ।
ਚੱਲ ਤੂੰ ਐਂ ਕਰ, ਕੋਈ ਕੰਮ ਕੁਮ ਕਰ ਲੈ, ਫਿਰ ਮੈਂ ਜਾ ਕੇ ਆਉਣਾ, ਠੀਕ ਹੈ?
ਹਾਂ ਚੰਗਾ, ਤੂੰ ਜਾਏ।
ਹਾਂ, ਚੱਲ ਐਂ ਕਰਦੀ ਹਾਂ, ਕੱਪੜੇ ਚੱਕ ਕੇ ਧਰ ਹੀ ਦਿੰਦੀ ਹਾਂ।
ਐਕਚੁਅਲੀ ਕੀ ਦੱਸਾਂ ਭੈਣ ਤੁਹਾਨੂੰ, ਮੈਂ ਤਾਂ ਅੱਜਕੱਲ੍ਹ ਬਹੁਤ ਡਿਸਟਰਬ ਰਹਿੰਦੀ ਹਾਂ, ਬਸ ਆਪਦੀਆਂ ਨੂੰਹਾਂ ਕਰਕੇ। ਮੈਨੂੰ ਕੀ ਪਤਾ ਸੀ ਵੀ ਇਹਨਾਂ ਨੂੰ ਬਿਲਕੁਲ ਹੀ ਅਕਲ ਨਹੀਂ ਹੋਣੀ। ਤੁਸੀਂ ਵੀ ਮੈਥੋਂ ਬਹੁਤ ਓਹਲਾ ਰੱਖ ਲਿਆ। ਮਾੜਾ ਮੋਟਾ ਹੁੰਦਾ ਚੱਲ ਜਾਂਦਾ ਹੈ, ਪਰ ਇਹ ਤਾਂ ਬਿਲਕੁਲ ਹੀ ਅਨਐਜੂਕੇਟਡ ਨੇ। ਕੀ ਸਵਾਹ ਪੜ੍ਹੀਆਂ ਨੇ। ਤੁਸੀਂ ਵੀ ਮਾੜਾ ਮੋਟਾ ਤਾਂ ਦੇਖਣਾ ਸੀ ਵੀ ਆਪਣੇ ਪਰਿਵਾਰ ਨਾਲ ਇਹ ਮੈਚ ਹੁੰਦੀਆਂ ਜਾਂ ਨਹੀਂ। ਕੋਈ ਵੀ ਗੱਲ ਕਹਿ ਦਿਆਂ, ਉਹਦੀ ਆਪਣੀ ਮਾਂ ਦੀ ਗੱਲ ਸੁਣਾ ਦੇਣੀ ਹੈ, ਸਾਡੇ ਘਰ 'ਚ ਤਾਂ ਐਵੇਂ ਹੁੰਦਾ ਸੀ, ਐਵੇਂ ਹੁੰਦਾ ਸੀ। ਲੈ ਦੱਸ। ਚਲ ਕੋਈ ਨਹੀਂ, ਜਦੋਂ ਟਾਈਮ ਲੱਗਿਆ ਆ ਕੇ ਜਾਊਂਗੀ। ਕੀ ਦੱਸਾਂ, ਮੇਰੀ ਤਾਂ ਆਪ ਡਿਪਰੈਸ਼ਨ ਦੀ ਮੈਡੀਸਨ ਸ਼ੁਰੂ ਹੋ ਗਈ। ਚਲੋ ਕੋਈ ਨਹੀਂ, ਜੇ ਤੁਹਾਨੂੰ ਟਾਈਮ ਲੱਗਿਆ ਤੁਸੀਂ ਚੱਕਰ ਲਾ ਜਿਓ ਇੱਧਰ। ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ ਜੀ। ਲੈ ਹੁਣ ਮਿੱਠੀਆਂ ਮਾਰਦੀ ਹੈ। ਨਹੀਂ ਨਹੀਂ, ਕੁੜੀਆਂ ਤਾਂ ਬਹੁਤ ਨਰਮ ਨੇ, ਵਧੀਆ ਨੇ। ਦੱਸ ਇਹੋ ਜਿਹੀਆਂ ਵਧੀਆ ਤੋਂ ਮੈਂ ਕੀ ਕਰਾਉਣਾ ਹੈਗਾ, ਜਿਹੜੀਆਂ ਮੇਰੇ ਮੁੰਡਿਆਂ ਦੇ ਬਰਾਬਰ ਹੀ ਮੈਚ ਨਹੀਂ ਕਰਦੀਆਂ।
ਜਸ਼ਨ, ਓ ਜਸ਼ਨ,
ਹਾਂਜੀ।
ਯਾਰ ਰੈਡੀ ਆ ਤੂੰ?
ਹਾਂ ਹਾਂ, ਬਸ ਆਈ।
ਆ ਜਲਦੀ, ਪਹਿਲੀ ਲੇਟ ਹੋ ਗਿਆ ਮੈਂ।
ਚਲੋ।
ਤੂੰ ਤਾਂ ਕਹਿੰਦੀ ਤੂੰ ਰੈਡੀ ਆ।
ਫਿਰ ਕੀ ਆ, ਨਹਾ ਕੇ ਸੁਬਾਹ ਹੀ ਤਾਂ ਨਵਾਂ ਸੂਟ ਪਾਇਆ ਸੀ।
ਯਾਰ ਤੇਰੇ ਦਿਮਾਗ 'ਚ ਫਰਕ ਆਗਾ, ਆਹ ਕੱਪੜੇ ਪਾ ਕੇ ਜਾਏਂਗੀ ਤੂੰ? ਦੇਖ ਕੀ ਆ ਇਹ।
ਕਿਉਂ, ਕੀ ਹੋਇਆ? ਜਸਟ ਚੰਗਾ ਲੈਸਾਂ ਲਾ ਕੇ ਸੂਟ ਸਵਾਇਆ।
ਜਸ਼ਨ, ਹਰ ਟਾਈਮ ਨਾ ਬੇਇੱਜ਼ਤੀ ਕਰਵਾਉਣ ਨੂੰ ਨਾ ਰਿਹਾ ਕਰ। ਤੈਨੂੰ ਇੰਨੀ ਅਕਲ ਕਿਤੇ ਪਾਰਟੀ ਤੇ ਜਾਣਾ, ਪਾਰਟੀ ਤੇ ਤੂੰ ਆ ਸੂਟ ਪਾ ਕੇ ਜਾਵੇਂਗੀ ਤੂੰ?
ਯਾਰ ਹੋਰ ਕੀ ਪਾ ਕੇ ਜਾਂਦੇ ਆ, ਸੂਟ ਹੀ ਤਾਂ ਪਾ ਕੇ ਆਉਂਦੇ ਆ ਸਾਰੇ।
ਯਾਰ ਪਤਾ ਨਹੀਂ ਤੇਰਾ ਖੋਪੇ 'ਚ ਕਦੋਂ ਗੱਲ ਵੜੂਗੀ। ਉੱਥੇ ਇੰਨੇ ਫਰੈਂਡ ਆਏ ਹੋਣੇ ਮੇਰੇ, ਸਾਰਿਆਂ ਦੇ ਨਾਲ ਘਰ ਵਾਲੀਆਂ ਆਈਆਂ ਨੇ, ਕਿਸ ਦੇ ਕੋਈ ਡਰੈਸ ਪਾਈ ਹੋਊ, ਕਿਸ ਦੇ ਕੋਈ। ਤੂੰ ਆ ਪਾ ਜਾ। ਜਸ਼ਨ, ਕੋਈ ਚੱਜ ਦਾ ਪਾ ਲਾ, ਡਰੈਸ ਡਰੁੱਸ ਨਹੀਂ ਹੈਗੀ ਤੇਰੇ ਕੋਲ ਕੋਈ?
ਯਾਰ ਡਰੈਸਾਂ ਨਾਲੋਂ ਤਾਂ ਸੂਟ ਕਿਤੇ 100 ਗੁਣੇ ਵਧੀਆ ਹੁੰਦੇ ਆ।
ਯਾਰ ਨਹੀਂ ਵਧੀਆ ਹੁੰਦੇ, ਪਾਰਟੀ ਤੇ ਜਾਣਾ ਉੱਥੇ, ਭੋਗ ਤੇ ਨਹੀਂ ਚੱਲੀ ਕਿਤੇ ਤੂੰ। ਜਾ ਡਰੈਸ ਪਾ ਕੇ ਆ ਕੋਈ।
ਮੇਰੇ ਕੋਲ ਕੋਈ ਡਰੈਸ ਨਹੀਂ, ਮੈਂ ਤਾਂ ਸਾਰੇ ਸੂਟ ਹੀ ਬਣਾਏ ਆ ਆਪਦੇ।
ਯਾਰ ਤੂੰ ਪੜ੍ਹੀ ਲਿਖੀ ਆ, ਤੈਨੂੰ ਇੰਨਾ ਕੁ ਤਾਂ ਪਤਾ ਹੋਊ ਬੰਦੇ ਕੋਲ ਸਾਰੇ ਤਰ੍ਹਾਂ ਦੇ ਕੱਪੜੇ ਹੋਣੇ ਚਾਹੀਦੇ ਆ। ਚੱਲ ਘਰੇ ਤਾਂ ਪਾ ਕੇ ਫਿਰੀ ਜਾਂਦੀ ਆ, ਘਰੇ ਪਾਉਣ ਨੂੰ ਵੀ ਤੈਨੂੰ 20 ਵਾਰ ਰੋਕਿਆ ਹੈਗਾ।
ਯਾਰ ਮੰਨਿਆ ਜੇ ਬੰਦਾ ਪੜ੍ਹਿਆ ਲਿਖਿਆ ਤਾਂ ਫਿਰ ਇਕੱਲੇ ਵੈਸਟਰਨ ਕੱਪੜੇ ਪਹਿਨਗੇ, ਸੂਟ ਨਹੀਂ ਪਾ ਸਕਦਾ ਉਹ?
ਫਿਰ ਇਕੱਲੇ ਸੂਟ ਹੀ ਪਹਿਨ ਕੇ ਵੈਸਟਰਨ ਕੱਪੜੇ ਨਹੀਂ ਪਾ ਸਕਦਾ ਬੰਦਾ?
ਨਹੀਂ ਪਾ ਸਕਦਾ ਹਰ ਕੋਈ।
ਥੋੜਾ ਸਟੈਂਡਰਡ ਦੇਖੀਦਾ ਹੁੰਦਾ। ਤੈਨੂੰ ਨਹੀਂ ਪਰਵਾਹ ਇਹ ਚੀਜ਼ਾਂ ਦੀ, ਮੈਨੂੰ ਤਾਂ ਹੈਗੀ ਆ ਨਾ। ਉੱਥੇ ਮੇਰੀ ਬੇਇੱਜ਼ਤੀ ਕਰਵਾ ਤੂੰ ਸਾਰਿਆਂ ਸਾਹਮਣੇ।
ਜਸ, ਮੈਂ ਇੱਕੋਦਮ ਕਿਵੇਂ ਚੇਂਜ ਹੋਇਆ ਯਾਰ, ਟਾਈਮ ਲੱਗੂਗਾ ਹੌਲੀ ਹੌਲੀ ਐਡਜਸਟ ਹੋਣ 'ਚ ਮਾਹੌਲ 'ਚ।
ਯਾਰ ਹੋਰ ਕਿੰਨਾ ਕੁ ਟਾਈਮ ਚਾਹੀਦਾਗਾ? 4 ਮਹੀਨੇ ਹੋ ਗਏ, ਹਾਲੇ ਤੱਕ ਤੈਨੂੰ ਇਹ ਨਹੀਂ ਪਤਾ ਲੱਗਿਆ ਮੈਨੂੰ ਕੀ ਪਸੰਦ ਆ ਕੀ ਨਹੀਂ, ਕਿਵੇਂ ਉਰੇ ਰਹਿਣਾ, ਨਹੀਂ ਪਤਾ ਲੱਗਿਆ ਤੈਨੂੰ ਹਾਲੇ ਤੱਕ। ਹੁਣ ਚੁੱਪ ਖੜੀ ਹੈਗੀ। ਤੂੰ ਮੇਰੀ ਗੱਲ ਸੁਣ ਲੈ ਯਾਰ, ਪਾਉਣੀ ਕੋਈ ਡਰੈਸ ਡਰੂਸ ਪਾ ਲਾ, ਨਹੀਂ ਮੈਂ ਇਕੱਲਾ ਚੱਲ ਜਾਣਾ ਉੱਥੇ। ਬੇਇੱਜ਼ਤੀ ਕਰਾਉਣ ਨਾਲੋਂ ਤਾਂ ਮੈਂ ਇਕੱਲਾ ਗਈ ਵਧੀਆ, ਕਹਿ ਦੂੰ ਕੋਈ ਕੰਮ ਸੀਗਾ।
ਜਸ, ਮੇਰੇ ਲਵੇ ਕੋਈ ਵੈਸਟਰਨ ਕੱਪੜੇ ਨਹੀਂ, ਤੁਸੀਂ ਇਕੱਲੇ ਹੀ ਚੱਲ ਜਾਓ।
ਇਕੱਲੇ ਹੀ ਜਾਣਾ ਪਊ ਫਿਰ ਹੁਣ ਮੈਨੂੰ। ਤੂੰ ਰਹਿ ਇੱਥੇ, ਠੀਕ ਹੈ? ਇਹਨੂੰ ਹੋਰ ਢੱਕ ਲੈ ਚੰਗੀ ਤਰ੍ਹਾਂ, ਐਵੇਂ ਢੱਕ ਲੈ ਬੁੜੀਆਂ ਵਾਂਗੂ।
ਇਹ ਕੋਈ ਤਰੀਕਾ ਸੀਗਾ?
ਦੀਦੀ, ਕੱਦੂ ਤਾਂ ਚੀਰਤਾ, ਸਬਜ਼ੀ ਬਣਾ। ਦੀਦੀ, ਰੋਈ ਕਾਹਤੋਂ ਜਾਨੀ ਆ? ਕੀ ਹੋ ਗਿਆ?
ਕੁਝ ਨਹੀਂ ਮਨਪ੍ਰੀਤ, ਤੇਰਾ ਵੀਰ ਇੰਨਾ ਕੁਝ ਬੋਲ ਕੇ ਗਿਆ ਹੁਣ।
ਸੱਚ ਹਾਂ, ਤੈਨੂੰ ਬਾਈ ਨਾਲ ਹੀ ਨੀ ਲੈ ਕੇ ਗਿਆ? ਕਿਉਂ, ਕੀ ਬੋਲ ਕੇ ਗਿਆ?
ਕਹਿੰਦਾ ਮੇਰੇ ਜਲੂਸ ਕਢਾਉਣੀ ਆ ਸੂਟ ਪਾ ਕੇ।
ਹਾਏ ਲੈ, ਸੂਟ ਨੂੰ ਜਲੂਸ ਦੱਸਦੇ ਨੇ? ਕਮਾਲ ਹੀ ਹੋ ਗਈ ਇਸ ਟੱਬਰ ਦੀ ਤਾਂ। ਦੀਦੀ, ਸੱਚੀ ਹੱਦ ਹੋਈ ਪਈ ਆ। ਮੈਨੂੰ ਤਾਂ ਇਹ ਲੱਗਦਾ ਸੀ ਵੀ ਇੱਕ ਨੂੰਹ ਧੀ ਦਾ ਨਾ ਇਹੀ ਕੰਮ ਹੁੰਦਾ ਵੀ ਉਹਨੇ ਵਧੀਆ ਪਹਿਰਾਵਾ ਰੱਖਣਾ ਹੁੰਦਾ ਆਪਦਾ ਘਰ 'ਚ। ਇਹ ਪੁੱਠੇ ਹੀ ਚੱਲਦੇ ਆ। ਲੈ ਦੱਸ, ਫਿਰ ਤੂੰ ਕਿਉਂ ਰੋਈ ਜਾਂਦੀ ਆ? ਚੁੱਪ ਕਰ ਤੂੰ।
ਮਨਪ੍ਰੀਤ, ਮੈਂ ਕੀ ਗਲਤੀ ਕਰੀ ਹੈ, ਮੈਨੂੰ ਸਮਝ ਨਹੀਂ ਆਉਂਦੀ। ਜਿਵੇਂ ਆਪਣੇ ਮਾਂ-ਬਾਪ ਨੇ ਸਿਖਾਇਆ, ਆਪਾਂ ਤਾਂ ਉਵੇਂ ਹੀ ਰਹਿਣਾ ਹੁਣ।
ਗਲਤੀ ਤਾਂ ਆਪਾਂ ਦੋਨਾਂ ਨੇ ਕਰ ਲਈ ਇਸ ਘਰੇ ਵਿਆਹ ਕਰਾ ਕੇ। ਅਸਲ 'ਚ ਨਾ ਇਹ ਆਪਣੇ ਟਾਈਪ ਦੇ ਬੰਦੇ ਨਹੀਂ ਹੈਗੇ ਤੇ ਨਾ ਆਪਾਂ ਇਹਨਾਂ ਦੇ ਟਾਈਪ ਦੀਆਂ।
ਕੀ ਹੋਇਆ? ਰੋਈ ਕਾਹਤੋਂ ਜਾਂਦੀ ਹੈ ਇਹ?
ਵੀਰੇ ਨੇ ਇਹਨਾਂ ਨੂੰ ਬਰਥਡੇ ਦੀ ਪਾਰਟੀ ਤੇ ਲੈ ਕੇ ਜਾਣਾ ਸੀ ਨਾ, ਤੇ ਦੀਦੀ ਨੇ ਸੂਟ ਪਾਇਆ ਸੀ, ਉਹ ਲੈ ਕੇ ਨਹੀਂ ਗਏ।
ਫਿਰ ਉਹਨੇ ਸਹੀ ਕੀਤਾ ਹੈ, ਗਲਤ ਵੀ ਕੀ ਕੀਤਾ ਹੈਗਾ? ਇਹੋ ਜਿਹੇ ਕੱਪੜਿਆਂ 'ਚੋਂ ਪਾਰਟੀ 'ਚ ਲੈ ਕੇ ਜਾਵੇ ਇਹਨੂੰ? ਬੇਇੱਜ਼ਤੀ ਕਰਾਉਣੀ ਹੈ ਮੇਰੇ ਪੁੱਤ ਨੇ ਆਪਦੀ।
ਪਰ ਮੰਮੀ, ਕੱਪੜਿਆਂ ਨੂੰ ਕੀ ਹੋਇਆ? ਕੱਪੜੇ ਤਾਂ ਸਹੀ ਨੇ।
ਤੁਹਾਨੂੰ ਪਤਾ ਹੈ ਨਾ, ਜਦੋਂ ਕਿਸੇ ਫੰਕਸ਼ਨ 'ਚ ਜਾਈਦਾ ਤਾਂ ਕਿਹੋ ਜਿਹਾ ਡਰੈਸਅਪ ਹੋਣਾ ਚਾਹੀਦਾ ਹੈ? ਹਾਂ, ਵੱਡੇ ਵੱਡੇ ਫੁੱਲਾਂ ਵਾਲੇ ਪਾ ਲਈ।
ਅੱਛਾ, ਤੁਸੀਂ ਉਹਨੂੰ ਟ੍ਰੈਂਡ ਸਮਝਦੇ ਹੋ ਵੀ ਲੋਕਾਂ ਨੂੰ ਆਪਦੀਆਂ ਲੱਤਾਂ ਦਿਖਾਉਣੀਆਂ ਬਾਹਰ?
ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਮਿੱਡੀਆਂ ਪਾ ਕੇ ਜਾਓ, ਮੈਂ ਕਿਹਾ ਵੀ ਚੱਜ ਦੀ ਡਰੈਸ ਪਾ ਕੇ ਜਾਓ।
ਤੇ ਫਿਰ ਡਰੈਸ ਤਾਂ ਉਹੀ ਹੁੰਦੀ ਆ ਮੇਰੇ ਹਿਸਾਬ ਨਾਲ।
ਹਾਂ
ਐਂ ਤਾਂ ਸਾਡੇ ਨਾਲ ਵੀ ਕੁੜੀਆਂ ਬਥੇਰੀਆਂ ਪੜ੍ਹਦੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ ਸੀ ਤੇ ਪੜ੍ਹਦੀਆਂ ਵੀ ਸੀ, ਉਹ ਪਾ ਕੇ ਆਉਂਦੀਆਂ ਹੁੰਦੀਆਂ ਸੀ ਨਿੱਕੀਆਂ ਨਿੱਕੀਆਂ, ਕਦੇ ਕੈਪਰੀਆਂ ਪਾ ਲਈਆਂ, ਕਦੇ ਟੀ-ਸ਼ਰਟਾਂ ਪਾ ਲਈਆਂ, ਕਦੇ ਕੀ ਕਰ ਲਿਆ, ਕਦੇ ਕੀ। ਪਰ ਸਾਨੂੰ ਤਾਂ ਨਹੀਂ ਉਹ ਜਿਹੇ ਚੋਜ ਆਉਂਦੇ।
ਹਾਂ, ਬਸ ਇੱਕ ਬੋਲਣਾ ਆਉਂਦਾ ਤੁਹਾਨੂੰ ਤਾਂ, ਹੋਰ ਨਹੀਂ ਕੁਝ ਕਰਨਾ ਆਉਂਦਾ।
ਜੇ ਤੁਸੀਂ ਸਾਨੂੰ
ਹਾਂ,
ਮੰਮੀ ਜੀ, ਸਾਡੀ ਗਲਤੀ ਕੀ ਹੈ ਤਾਂ ਦੱਸ ਦਿਓ।
ਮੈਂ ਤਾਂ ਪਹਿਲਾਂ ਹੀ ਕਿਹਾ ਸੀ ਉਹਨੂੰ ਵੀ ਇਹਨੂੰ ਨਾ ਕਹਿ ਪਾਰਟੀ ਤੇ ਨਾਲ ਜਾਣ ਨੂੰ। ਵਧੀਆ ਹੋਇਆ ਤੈਨੂੰ ਨਹੀਂ ਲੈ ਕੇ ਗਿਆ।
ਅਸੀਂ ਆਪ ਵੀ ਨਹੀਂ ਕਿਤੇ ਜਾ ਕੇ ਰਾਜੀ ਹੈਗੀਆਂ।
ਹੁਣ ਤੂੰ ਰੋਨੀ ਹੈ ਨਾ, ਤੇ ਉੱਥੋਂ ਆ ਕੇ ਮੇਰੇ ਮੁੰਡੇ ਨੇ ਰੋਣਾ ਸੀਗਾ।
ਕਮਾਲ ਕਰੀ ਜਾਂਦੇ ਹੋ। ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਵੀ ਤੁਹਾਨੂੰ ਇੰਨੀਆਂ ਵਧੀਆ ਨੂੰਹਾਂ ਮਿਲੀਆਂ ਨੇ, ਪਰ ਤੁਸੀਂ ਉਲਟਾ ਸਾਨੂੰ ਹੀ ਬੋਲਣ ਲੱਗ ਜਾਂਦੇ ਹੋ।
ਕਿਹੜੇ ਪਾਸੇ ਵਧੀਆ ਤੁਸੀਂ, ਬੁੱਝੜਾਂ ਇਕੱਠੀਆਂ ਹੋਈਆਂ ਵੀਆਂ। ਹਾਂ
ਤੇ ਘਟੀਆ ਵੀ ਕਿਹੜੇ ਪਾਸੋਂ ਅਸੀਂ, ਸਾਨੂੰ ਇਹ ਤਾਂ ਦੱਸੋ ਕੀ ਨਹੀਂ ਸਾਨੂੰ ਆਉਂਦਾ? ਸਾਰਾ ਕੁਝ ਆਉਂਦਾ ਸਾਨੂੰ।
ਹਾਂ, ਚੱਲ ਬਸ ਕਰ, ਮੇਰੇ ਨਾਲ ਨਾ ਬਾਹਲੀ ਜ਼ਬਾਨ ਨਾ ਲੜਾ। ਨਾਲੇ ਗੱਲ ਸੁਣ ਤੂੰ ਵੀ, ਹੁਣ ਆਹ ਬਾਹਲੇ ਕ੍ਰੋਕੋਡਾਈਲ ਵਾਲੇ ਹੰਝੂ ਬਹਾਉਣ ਦੀ ਲੋੜ ਨਹੀਂ, ਉੱਠ ਕੇ ਕੰਮ ਨੂੰ ਹੱਥ ਪਾ ਲਾ।
ਦੀਦੀ, ਇਹਨਾਂ ਦਾ ਤਾਂ ਕੋਈ ਹੱਲ ਵੀ ਨਹੀਂ ਹੈਗਾ ਆਪਣੇ ਕੋਲੇ। ਆਪਾਂ ਆਪਦੇ ਆਪ ਨੂੰ ਬਦਲ ਸਕਦੇ ਹਾਂ ਇਹਨਾਂ ਖਾਤਰ?
ਮਨਪ੍ਰੀਤ, ਕਰਨਾ ਤਾਂ ਸਭ ਕੁਝ ਹੀ ਪਊਗਾ ਨਾ, ਹੁਣ ਆਪਾਂ ਰਹਿਣਾ ਇੱਥੇ।
ਪਰ ਇਹ ਤਾਂ ਅਵੀ ਕਹਿੰਦੇ ਨੇ ਵੀ ਅਵੀ ਬਦਲ ਲਓ ਆਪਦੇ ਆਪ ਨੂੰ। ਹੁਣ ਆਪਾਂ ਐਂ ਕਿਵੇਂ ਬਦਲ ਜਾਂਗੀਆਂ? 20 ਸਾਲ ਹੋ ਗਏ ਆਪਾਂ ਨੂੰ ਆਪਣੇ ਪੇਕੇ ਘਰੇ ਰਹਿੰਦੀਆਂ ਨੂੰ, ਜਿਹੋ ਜਿਹੀਆਂ ਆਦਤਾਂ, ਜਿਹੋ ਜਿਹੇ ਤੌਰ ਤਰੀਕੇ ਉੱਥੇ ਸੀ, ਉਹੀ ਸੇਮ ਰਹਿਣਗੇ ਆਪਣੇ। ਐਂ ਕਿਵੇਂ ਚੇਂਜ ਹੋ ਜਾਂਗੀਆਂ ਆਪਾਂ ਇਹਨਾਂ ਕਰਕੇ?
ਮਨਪ੍ਰੀਤ, ਰੋਜ਼-ਰੋਜ਼ ਫਿਰ ਇਹੋ ਜਿਹਾ ਕੁਝ ਵੀ ਤਾਂ ਨਹੀਂ ਸੁਣਿਆ ਜਾਣਾ ਨਾ।
ਫਿਰ ਦੀਦੀ, ਬੰਦੇ ਨੂੰ ਟਾਈਮ ਵੀ ਤਾਂ ਦੇਣਾ ਚਾਹੀਦਾ। ਇਹ ਤਾਂ ਪਤਾ ਨਹੀਂ ਕਿਉਂ ਵੇਖੀ।
ਚੱਲ ਮੰਨਿਆ ਕਿ ਇਹਨਾਂ ਦੀ ਫੈਮਿਲੀ ਹਨਾ ਥੋੜ੍ਹੀ ਸ਼ਹਿਰਾਂ 'ਚ ਰਹਿੰਦੇ ਆ ਜਿਵੇਂ ਲੋਕ, ਉਵੇਂ ਉਵੇਂ ਆਪਦੇ ਆਪ ਨੂੰ ਢਾਲ ਕੇ ਰੱਖਿਆ ਇਹਨਾਂ ਨੇ, ਪਰ ਹੁਣ ਆਪਾਂ ਕਿਵੇਂ ਕਰਾਂਗੇ ਇੱਕਦਮ?
ਚੱਲ ਕੋਈ ਗੱਲ ਨਹੀਂ ਦੀਦੀ, ਨਾਲੇ ਤੂੰ ਹੁਣ ਉਦਾਸ ਜੀ ਨਾ ਹੋ ਕੇ ਬੈਠੀ ਰਹੀ। ਆ ਜਾ ਤੂੰ ਬਾਹਰ, ਨਹੀਂ ਲੈ ਕੇ ਗਿਆ ਤਾਂ ਨਾ ਲੈ ਕੇ ਜਾਵੇ, ਖਸਮਾਂ ਨੂੰ ਖਾਵੇ ਪਰੇ। ਅੱਜ ਆਪਾਂ ਕੰਮ ਕਰਦੀ ਹਾਂ ਆਪਣਾ।
ਵਿਚਾਰੀ ਮੇਰੀ ਭੈਣ, ਸ਼ੁਕਰ ਹੈ ਅਸੀਂ ਦੋਨੇ ਭੈਣਾਂ ਇੱਕ ਘਰੇ ਤਾਂ ਹੈਗੇ ਆ। ਜੇ ਕਿਤੇ ਮੈਂ ਇਕੱਲੀ ਜਾਂ ਇਹ ਹੁੰਦੀ, ਸਾਡਾ ਤਾਂ ਊਂ ਹੀ ਬੁਰਾ ਹਾਲ ਹੋ ਜਾਣਾ ਸੀ।
ਓਏ ਨਹੀਂ ਨਹੀਂ ਯਾਰ, ਐਕਚੁਅਲੀ ਨਾ ਮੇਰਾ ਜੀ ਨਹੀਂ ਕੀਤਾ ਅੱਜ ਆਉਣ ਨੂੰ, ਮੈਂ ਤਾਂ ਛੁੱਟੀ ਲੈ ਲਈ ਸੀ। ਤੂੰ ਦੱਸ, ਹਾਫ ਟਾਈਮ ਤੋਂ ਬਾਅਦ ਆ ਗਈ ਸੀ ਕਿਉਂ? ਹੁਣ ਕਾਹਦੇ ਪਿੱਛੇ? ਯਾਰ ਜੈਸ, ਕਦੇ ਕਦੇ ਨਾ ਤੂੰ ਵੀ ਧੱਕਾ ਕਰਨ ਲੱਗ ਜਾਂਦੀ ਆ, ਰਿਲੇਸ਼ਨਸ਼ਿਪ 'ਚ ਚੱਲਦਾ ਇਹ ਜਿਹਾ ਕੁਛ। ਹੂੰ ਤੂੰ ਤਾਂ ਪੁਰਾਣੇ ਖਿਆਲਾਂ ਦੀ ਐ, ਐਵੇਂ ਥੋੜ੍ਹੀ ਹੁੰਦਾ। ਕਦੇ ਕਦੇ ਪਿਆਰ ਨਾਲ ਗੱਲ ਕਰ ਲਿਆ ਕਰ।
ਐਵੇਂ ਥੋੜੀ ਹੁੰਦਾ ਫਿਰ, ਮੇਰੇ ਨਾਲ ਤਾਂ ਕਦੇ ਪਿਆਰ ਨਾਲ ਗੱਲ ਕੀਤੀ ਨਹੀਂ।
ਉਹ ਕੀ ਹੋਇਆ ਤੈਨੂੰ?
ਕਿਹਦੇ ਨਾਲ ਗੱਲ ਕਰਦੇ ਸੀ ਤੁਸੀਂ?
ਓ ਯਾਰ
ਪੱਕਾ ਕੋਈ ਸੀ ਕੁੜੀ ਨਾਲ ਗੱਲ ਕਰੀ ਜਾਂਦਾ ਸੀ ਤੂੰ?
ਹਾਂ, ਕੁੜੀ ਨਾਲ ਗੱਲ ਕਰਦਾ ਸੀ। ਕਿਉਂ, ਫਿਰ ਕੀ ਹੋਇਆ?
ਇਹ ਕੀ ਮਤਲਬ ਹੋਇਆ ਵੀ ਤੂੰ ਕਿਸੇ ਕੁੜੀ ਨਾਲ ਗੱਲ ਕਰਦਾ ਸੀਗਾ?
ਮਨਪ੍ਰੀਤ, ਫਿਰ ਕਿੱਡੀ ਗੱਲ ਐ, ਆਫਿਸ 'ਚ ਮੇਰੇ ਨਾਲ ਕੰਮ ਕਰਦੀ ਆ ਉਹ।
ਕੰਮ ਕਰਦੀ ਆ ਫਿਰ ਆਫਿਸ ਦਾ ਕੋਈ ਮਤਲਬ ਰੱਖੇ, ਫੋਨ ਤੇ ਗੱਲ ਕਰਨ ਦਾ ਤਾਂ ਕੋਈ ਮਤਲਬ ਹੀ ਨਹੀਂ।
ਯਾਰ ਉਹ ਮੇਰੀ ਫਰੈਂਡ ਐ, ਮੇਰੇ ਨਾਲ ਗੱਲਾਂ ਸ਼ੇਅਰ ਕਰਦੀ ਐ।
ਤੂੰ ਫੋਨ ਫੜਾ।
ਹਾਏ, ਕਿਉਂ ਸਾਡੇ ਤਾਂ ਕੋਈ ਮੁੰਡੇ ਫਰੈਂਡ ਨਹੀਂ ਹੈਗੇ? ਅਸੀਂ ਤਾਂ, ਮੈਂ ਤੇ ਦੀਦੀ ਪੜੀਆਂ ਸੀ, ਅਸੀਂ ਤਾਂ ਕਦੇ ਕਿਸੇ ਮੁੰਡੇ ਨੂੰ ਫਰੈਂਡ ਨਹੀਂ ਬਣਾਇਆ। ਤੁਸੀਂ ਕੰਮ ਕਰਦੇ ਫਰੈਂਡ ਬਣਾਈ ਫਿਰਦੇ ਹੋ।
ਫਿਰ ਨਹੀਂ ਬਣਾਇਆ ਫਿਰ ਸੁਣ ਯਾਰ, ਨਹੀਂ ਬਣਾਇਆ ਉਹ ਤੁਹਾਡੀ ਥਿੰਕਿੰਗ ਆ, ਮੇਰੀ ਤਾਂ ਹੈਗੀ ਆ ਨਾ ਫਰੈਂਡ, ਮੈਨੂੰ ਕਰਨ ਤੇ ਗੱਲ
ਨਹੀਂ ਕਰਨ ਦੇਣੀ ਮੈਂ। ਐ ਕਿਵੇਂ ਕਰਨ ਦੇ ਗੱਲ? ਤੇਰਾ ਫੋਨ ਭੰਨ ਦੂੰ ਮੈਂ ਫੜ ਕੇ।
ਨਾ। ਐਵੇਂ ਕਿਵੇਂ ਭੰਨ ਦੇਂਗੀ? ਨੌਨਸੈਂਸ ਜੀ। ਤੈਨੂੰ ਪਤਾ ਫੋਨ ਕਿੰਨੇ ਦਾ ਇਹ?
ਜਿੰਨੇ ਦਾ ਮਰਜ਼ੀ ਹੋਵੇ, ਮੈਂ ਫੋਨ ਤੋਂ ਕੀ ਲੈਣਾ? ਜਦੋਂ ਅਸੀਂ ਸਾਰੇ ਤੌਰ ਤਰੀਕੇ ਨਾਲ ਇਸ ਘਰ 'ਚ ਰਹਿ ਰਹੇ ਹਾਂ ਜਦੋਂ ਦੀਆਂ ਵਿਆਹ ਕੇ ਆਈਆਂ, ਫਿਰ ਤੁਸੀਂ ਕਿਉਂ ਨਹੀਂ ਸਾਡੇ ਨਾਲ ਰਹਿ ਰਹੇ ਚੱਜ ਨਾਲ?
ਨਹੀਂ, ਕੀ ਕੀ ਗਲਤ ਕਰਤਾ ਮੈਂ? ਤੂੰ ਮੈਨੂੰ ਫੋਨ ਫੜਾ, ਮੈਨੂੰ ਗੱਲ ਕਰਨ ਦੇ।
ਕਿਉਂ ਗੱਲ ਕਰਨ ਦੇ? ਮੈਂ ਨਹੀਂ ਕਰਨ ਦਿੰਦੀ। ਮੈਂ ਆਪਦੇ ਪੇਕਿਆਂ ਨੂੰ ਫੋਨ ਲਾ ਦੂੰ ਵੀ ਇਹ ਤਾਂ ਕੁੜੀਆਂ ਨਾਲ ਗੱਲਾਂ ਕਰਦਾ।
ਮਨਪ੍ਰੀਤ, ਤੂੰ ਫੋਨ ਤੂੰ ਲਾ ਦੇ ਫੋਨ ਜਿਹਨੂੰ ਲਾਉਣਾ, ਫੋਨ ਫੜਾ ਉਰਾਂ।
ਹਾਂ, ਆਏ ਕਿ ਮੈਂ ਦੱਸਦੀ ਆ ਥੱਲੇ ਜਾ ਕੇ ਸਾਰਿਆਂ ਨੂੰ ਵੀ ਇਹ ਤਾਂ ਗੱਲਾਂ ਕਰਦਾ ਕੁੜੀਆਂ ਨਾਲ।
ਤੂੰ ਫੋਨ ਤੂੰ ਯਾਰ ਕਿੱਥੋਂ ਪਾਗਲ ਪੱਲੇ ਪਈ ਆ। ਤੂੰ ਫੋਨ ਫੜਾ ਮੇਰਾ, ਫੋਨ ਦੇ। ਮਨਪ੍ਰੀਤ, ਮੇਰਾ ਫੋਨ ਦੇ ਦੇ।
ਮੰਮੀ, ਮੰਮੀ,
ਕੀ ਮੰਮੀ ਮੰਮੀ ਲਾਈ ਆ?
ਕੀ ਹੋਇਆ?
ਮੰਮੀ, ਇਹ ਕਿਸੇ ਕੁੜੀ ਨਾਲ ਗੱਲਾਂ ਕਰੀ ਜਾਂਦੇ ਸੀ ਕੋਠੇ ਤੇ ਖੜੇ।
ਕੀ ਹੋ ਗਿਆ ਮਨਪ੍ਰੀਤ?
ਦੀਦੀ, ਇਹਨੇ ਕਿਸੇ ਕੁੜੀ ਨਾਲ ਗੱਲਾਂ ਕਰਦੇ ਸੀ, ਤਾਂ ਹੀ ਇਹ ਆਪਾਂ ਨੂੰ ਪਸੰਦ ਨਹੀਂ ਕਰਦੇ।
ਮਮ, ਮੈਂ ਕਿਸੇ ਗੱਲ ਕੁੜੀ ਨਾਲ ਗੱਲ ਨਹੀਂ ਕੀਤੀ, ਜੈਜ਼ ਦਾ ਫੋਨ ਸੀਗਾ। ਤੈਨੂੰ ਵੀ ਪਤਾ ਕਿੰਨਾ ਟਾਈਮ ਮੇਰੇ ਨਾਲ ਲੱਗੀ ਰਹਿੰਦੀ ਆ ਫੋਨ ਤੇ।
ਆ ਫਿਰ ਇਹਦੇ ਆਫਿਸ 'ਚ ਇਹਦੇ ਨਾਲ ਕੰਮ ਕਰਦੀ ਹੈ।
ਕਰਦੀ ਹੋਊਗੀ ਕੰਮ, ਫਿਰ ਆਫਿਸ ਤੱਕ ਰਹੇ, ਘਰੇ ਕਿਉਂ ਫੋਨ ਲਾਉਂਦੀ ਆ? ਮੈਂ ਨਹੀਂ ਜਰ ਸਕਦੀ।
ਨਹੀਂ ਵੀਰੇ, ਤੁਸੀਂ ਕਿਉਂ ਫੋਨ ਕਰਦੇ ਹੋ ਘਰੇ ਆ ਕੇ ਉਹਨੂੰ?
ਯਾਰ ਇਹਦੀ
ਭਾਬੀ, ਉਹ ਮੇਰੀ ਫਰੈਂਡ ਆ, ਪਹਿਲਾਂ ਹੀ ਬਹੁਤ ਵਾਰੀ ਆਪਣੇ ਘਰੇ ਵੀ ਆਈ ਆ ਤੇ ਮੇਰੇ ਨਾਲ ਗੱਲ ਵੀ ਬਹੁਤ ਵਾਰੀ ਕੀਤੀ ਆ। ਉਹ ਗੱਲਾਂ ਕਰ ਲੈਂਦੀ ਆ ਮੇਰੇ ਨਾਲ, ਸ਼ੇਅਰ ਕਰਦੀ ਆ ਗੱਲਾਂ।
ਬਹੁਤ, ਹਾਂ, ਬਹੁਤ ਨਾਈਸ ਕੁੜੀ ਹੈ, ਮੈਂ ਉਹਦੀ ਸਾਰੀ ਫੈਮਿਲੀ ਨੂੰ ਜਾਣਦੀ ਹਾਂ।
ਹੋਊਗੀ ਫਿਰ ਨਾਈਸ, ਅਸੀਂ ਨਾਈਸ ਤੋਂ ਕੀ ਲੈਣਾ?
ਨਹੀਂ, ਤੈਨੂੰ ਕੀ ਪ੍ਰੋਬਲਮ ਹੈ ਕੁੜੀ ਨਾਲ ਗੱਲ ਕਰਦਾ ਜੇ?
ਮੈਨੂੰ ਪ੍ਰੋਬਲਮ ਆ। ਕਿਉਂ?
ਕੀ ਪ੍ਰੋਬਲਮ ਆ ਯਾਰ?
ਜਦੋਂ ਤੂੰ ਮੇਰੇ ਘਰ ਵਾਲਾ ਤੋਂ ਮੈਨੂੰ ਵਿਆਹ ਕੇ ਲਿਆਇਆ, ਫਿਰ ਤੇਰਾ ਹੱਕ ਬਣਦਾ ਸਿਰਫ ਮੇਰੇ ਨਾਲ ਗੱਲ ਕਰਨੀ ਆ।
ਜੇ ਅੱਛਾ, ਜੇ ਤੇਰੇ ਨਾਲ ਵਿਆਹ ਕਰਾਇਆ ਤਾਂ ਮੈਂ ਕਿਸੇ ਕੁੜੀ ਨਾਲ ਬੋਲਾਂ ਵੀ ਨਾ?
ਨਹੀਂ ਬੋਲਣਾ।
ਹੱਦ ਆ ਤੁਹਾਡੇ ਵਾਲੀ। ਮੈਂ ਕੀ ਹੈ ਇਹ?
ਮੰਮੀ ਜੀ, ਤੁਸੀਂ ਸਮਝਾਉਂਦੇ ਕਿਉਂ ਨਹੀਂ ਵੀਰੇ ਨੂੰ?
ਉਹੀ ਤਾਂ ਮੈਂ ਤੁਹਾਨੂੰ,
ਇਹੀ ਜੇ ਸਾਡੇ ਵਰਗੀਆਂ ਪੇਂਡੂ ਕੁੜੀਆਂ ਕਿਸੇ ਨਾਲ ਫੋਨ ਤੇ ਗੱਲ ਕਰਦੇ ਹੋਣ, ਚਾਹੇ ਮਾਸੀ ਦਾ ਮੁੰਡਾ ਹੋਵੇ, ਤੁਸੀਂ ਸਾਰੇ ਗਲਤ ਸਮਝਦੇ ਹੋ।
ਨਹੀਂ, ਤੁਹਾਨੂੰ ਕਿੱਦਣ ਹਟਾਇਆ ਸੀ? ਤੂੰ ਇਹ ਦੱਸ, ਤੇਰਾ ਫੋਨ ਚੈੱਕ ਕੀਤਾ ਕਦੇ ਮੈਂ?
ਅਸੀਂ ਫੋਨ ਚਲਾਉਂਦੀਆਂ ਹੀ ਕਿੰਨਾ ਕਾ।
ਫਿਰ ਉਹ ਤੁਹਾਡੀ ਥਿੰਕਿੰਗ ਨਹੀਂ ਯੂਜ਼ ਕਰਦੇ ਤਾਂ ਠੀਕ ਆ। ਮੈਂ ਕਿੱਦਣ ਤੁਹਾਨੂੰ ਕਿਹਾ ਵੀ ਹਾਂ ਤੁਸੀਂ
ਹਾਏ
ਮੰਮੀ, ਤੁਸੀਂ
ਤੁਹਾਡੇ
ਰੱਬਾ, ਮੈਂ ਇਹਨੂੰ ਕੀ ਸਮਝਾਵਾਂ?
ਸਮਝਾਓ ਵੀਰੇ ਨੂੰ, ਕਿਉਂ ਕੁੜੀਆਂ ਨਾਲ ਗੱਲਾਂ ਕਰਦਾ ਹੈ?
ਤੁਸੀਂ ਇੰਨੇ ਨੈਰੋ ਮਾਈਂਡਡ ਕਿਉਂ? ਮੈਂ ਤਾਂ ਕਦੇ ਇਦਾਂ ਦਾ ਇਸ਼ੂ ਕ੍ਰੀਏਟ ਨਹੀਂ ਕੀਤਾ।
ਅਸੀਂ ਤਾਂ ਬਹੁਤ ਵਧੀਆ ਮਾਈਂਡ ਦੇ ਆ, ਤੁਸੀਂ ਪਤਾ ਨਹੀਂ ਕਿਹੋ ਜਿਹਾ ਮਾਈਂਡ ਦੇ ਹੋ।
ਹਾਂ,
ਜੇ ਅਸੀਂ ਸੂਟ ਪਾਉਂਦੀਆਂ ਤੁਹਾਨੂੰ ਤਾਂ ਨਹੀਂ ਪਸੰਦ ਆਉਂਦਾ, ਜੇ ਅਸੀਂ ਕੋਈ ਕੰਮ ਕਰਦੇ ਹਾਂ ਤੁਹਾਨੂੰ ਤਾਂ ਨਹੀਂ ਪਸੰਦ ਆਉਂਦਾ। ਤੁਸੀਂ ਖੁਸ਼ ਕਿਵੇਂ ਹੋਵੋਗੇ?
ਹੁਣ ਤੱਕ ਇਹਨਾਂ ਦੇ ਸਾਰੇ ਕਲਾਸਮੇਟ ਦੇ ਫੋਨ ਆਉਂਦੇ ਰਹੇ, ਠੀਕ ਹੈ, ਮੇਰੇ ਸਾਹਮਣੇ ਗੱਲ ਕਰਦੇ ਰਹੇ ਹੈ।
ਮਨਪ੍ਰੀਤ,
ਇਹਦੇ 'ਚ ਕੀ ਵੱਡੀ ਗੱਲ ਹੈ?
ਨਹੀਂ ਮੰਮੀ, ਕਲਾਸਮੇਟ ਦੇ ਫੋਨ ਆਉਂਦੇ ਫਿਰ ਵਿਆਹ ਤੋਂ ਪਹਿਲਾਂ ਹੀ ਠੀਕ ਹੈ ਨਾ, ਬਾਅਦ ਚੋਂ ਕਿਉਂ ਆਉਂਦੇ ਆ?
ਇਸ ਹਿਸਾਬ ਨਾਲ ਸਾਡਾ ਨਹੀਂ ਤੁਹਾਡੇ ਨਾਲ ਸਿਸਟਮ ਫਿੱਟ ਬੈਠਣਾ।
ਮਨਪ੍ਰੀਤ, ਤੇਰੇ ਤੋਂ ਵੱਡੇ ਆ ਉਹ, ਕਿਵੇਂ ਬੋਲੀ ਜਾਂਦੀ ਆ ਤੂੰ?
ਵੱਡੇ ਹੋਣਗੇ ਫਿਰ, ਜਦੋਂ ਦੀਆਂ ਅਸੀਂ ਇਸ ਘਰ ਚ ਆਈਆਂ ਸੀ ਤਾਂ ਤੁਹਾਡੇ ਥੱਲੇ ਲੱਗ ਕੇ ਰਹੀ ਜਾਂਦੀਆਂ।
ਇਹਨਾਂ ਦੀ ਸੋਚ ਹੀ ਘਟੀ ਹੈ।
ਤੁਹਾਡੀ ਸੋਚ ਘਟੀਆ, ਜਿਹੜੇ ਤੁਸੀਂ ਸੂਟ ਦੇ ਪਹਿਰਾਵੇ ਨੂੰ ਕਹਿ ਦਿੰਦੇ ਹੋ ਚੱਜ ਦੇ ਕੱਪੜੇ ਨਹੀਂ ਪਾਏ ਹੈਗੇ।
ਮੇਰੀ ਗੱਲ ਸੁਣ ਲੈ, ਤੂੰ ਚੱਜ ਨਾਲ ਬੋਲ ਪਾ, ਠੀਕ ਆ? ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਕੁੜੀ ਨਾਲ ਗੱਲ ਕਰ ਲਈ ਮੈਂ।
ਸ਼ੁਰੂ ਤੋਂ ਆਪਣੇ ਦੇਸ਼ 'ਚ ਨਾ ਭਾਂਡੇ ਚੱਲਦੇ ਆਏ ਨੇ, ਵਿਰਾਸਤੀ ਭਾਂਡੇ ਕਹਿੰਦੇ ਹੁੰਦੇ ਸੀ ਉਹਨਾਂ ਨੂੰ, ਕਦੇ ਪਿੱਤਲ ਦੇ ਲਿਆਂਦੇ, ਕਦੇ ਸਟੀਲ ਦੇ ਲਿਆਂਦੇ। ਤੁਹਾਨੂੰ ਗਲਾਸਾਂ 'ਚ ਚਾਹ ਫੜਾ ਤੁਸੀਂ ਮੱਚ ਜਾਂਦੇ ਹੋ।
ਫਿਰ ਠੀਕ ਆ ਯਾਰ, ਨਹੀਂ ਅਸੀਂ ਪਸੰਦ ਕਰਦੇ ਗਲਾਸਾਂ 'ਚ ਪੀਣਾ।
ਤੂੰ
ਨਹੀਂ ਫਿਰ ਤੁਸੀਂ ਕੀ ਬਾਹਰੋਂ ਆਏ ਹੋ ਵੀ ਤੁਹਾਨੂੰ ਹਮੇਸ਼ਾ ਹੀ 24 ਘੰਟੇ ਕੱਪਾਂ 'ਚ ਚਾਹ ਚਾਹੀਦੀ ਹੈ? ਤੁਸੀਂ ਵੀ ਤਾਂ ਪੰਜਾਬ 'ਚ ਹੀ ਜੰਮੇ ਹੋ।
ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ, ਇੰਨੀ ਰਫ ਲੈਂਗੁਏਜ ਕਿਉਂ ਯੂਜ਼ ਕਰਦੀ ਹੋ ਤੁਸੀਂ?
ਭਾਬੀ,
ਅਸੀਂ ਅੱਕ ਗਈਆਂ ਤੁਹਾਡੀਆਂ ਗੱਲਾਂ ਸੁਣ ਸੁਣ ਕੇ। ਜਿੰਨਾ ਕੁ ਸਾਡੇ ਤੋਂ ਢੈਲੇ ਹੋ ਕੇ ਰਿਹਾ ਜਾਂਦਾ ਸੀ, ਅਸੀਂ ਰਹਿ ਲਏ।
ਅੱਕਣ ਵਾਲੀ ਗੱਲ ਨਹੀਂ ਮਨਪ੍ਰੀਤ। ਭਾਬੀ ਜੀ, ਅਸੀਂ ਉਹੀ ਭਾਂਡੇ ਯੂਜ਼ ਕਰਦੇ ਤੇ ਉਹਨਾਂ 'ਚ ਹੀ ਚਾਹ ਪਾਣੀ ਪੀਂਦੇ ਆ, ਠੀਕ ਹੈ? ਅਸੀਂ ਸਟੀਲ ਦੇ ਭਾਂਡੇ ਨਾ ਪਹਿਲਾਂ ਵਰਤਿਆ ਤੇ ਨਾ ਹੀ ਵਰਤਣਾ।
ਘਰਦਿਆਂ ਦੀ ਇੱਜ਼ਤ ਕਰਕੇ ਅਸੀਂ ਨਹੀਂ ਬੋਲਦੇ।
ਤੁਸੀਂ ਪਤਾ ਨਹੀਂ ਕਿੱਥੋਂ ਚੱਕ ਲੈਂਦੇ ਹੋ।
ਨਹੀਂ ਮੰਮੀ ਜੀ, ਤੁਸੀਂ ਤਾਂ ਪਹਿਲਾਂ ਦੇ ਹੀ ਹੋ, ਤੁਸੀਂ ਕਿਹੜਾ ਅੱਜ ਕੱਲ੍ਹ ਜੰਮੇ ਹੋ?
ਚਲੋ ਛੱਡੋ, ਉਹ ਗੱਲ ਨਹੀਂ ਹੈਗੀ, ਹੁਣ ਗੱਲ ਸਿਰਫ ਫੋਨ ਦੀ ਹੈ। ਮੈਨੂੰ ਫੋਨ ਦੇ ਦੇ ਤੇ ਰਹੀ ਗੱਲ ਉਹ ਮੇਰੀ ਫਰੈਂਡ।
ਅੱਜ ਤਾਂ ਕੁੜੀਆਂ ਨਾਲ ਫੋਨ ਤੇ ਗੱਲਾਂ ਕਰਦਾ, ਕੱਲ੍ਹ ਨੂੰ ਕਿਸੇ ਕੁੜੀ ਨੂੰ ਚੱਕ ਕੇ ਘਰੇ ਲਿਆ ਕੇ ਬਿਠਾ ਦੇਗਾ।
ਯਾਰ ਇੱਦਾਂ ਕਿੱਦਾਂ ਲੈ ਆਉਂਗਾ, ਪਾਗਲ ਥੋੜੀ ਆ ਮੈਂ
ਮੇਰੇ ਤੋਂ ਗੁੱਤ ਨਹੀਂ ਪਟਾਊਗੀ ਜੇ ਕੋਈ ਆ ਗਈ।
ਮਾੜਾ ਮੋਟਾ ਨਾ ਰਿਸਪੈਕਟ ਨਾਲ ਬੋਲੀਦਾ ਹੁੰਦਾ ਹੈ।
ਯਾਰ ਇਹਦੇ 'ਚ
ਰਿਸਪੈਕਟ ਹੀ ਕਰਦੀਆਂ ਆਈਆਂ ਅਸੀਂ ਤਾਂ ਅੱਜ ਤੱਕ।
ਮੰਮੀ ਜੀ, ਮਨਪ੍ਰੀਤ ਆਪਦੀ ਜਗ੍ਹਾ ਬਿਲਕੁਲ ਠੀਕ ਹੈ, ਕੋਈ ਕੁੜੀ ਨਹੀਂ ਬਰਦਾਸ਼ਤ ਕਰ ਸਕਦੀ ਆਪਦੇ ਘਰ ਵਾਲੇ ਨਾਲ।
ਇਹ ਥੋੜੀ ਜੇ ਅਸੀਂ ਪਿੰਡਾਂ ਵਾਲੀਆਂ, ਤੁਸੀਂ ਸਾਨੂੰ ਜਿਵੇਂ ਕਹੋਗੇ ਅਸੀਂ ਉਵੇਂ ਹੀ ਕਰਾਂਗੀਆਂ।
ਬਸ ਤੁਹਾਡੀ ਸੋਚ ਨਹੀਂ ਬਦਲ ਸਕਦੀ।
ਯਾਰ ਉਹਦੇ ਨਾਲ ਗਲਤ ਥੋੜੀ ਆ ਮੈਂ, ਗਲਤ ਥੋੜੀ ਆ ਮੈਂ। ਮੈਂ ਤੈਨੂੰ ਇਹ ਨਹੀਂ ਕਹਿੰਦਾ, ਠੀਕ ਹੈ ਤੇਰੀ ਸੋਚ, ਤੂੰ ਸੋਚਦੀ ਹੋਏਗੀ ਵੀ ਮੈਂ ਗਲਤ ਆ, ਪਰ ਗਲਤ ਤਾਂ ਨਹੀਂ, ਤੂੰ ਆਪ ਗੱਲ ਕਰ ਲੈ ਉਹਦੇ ਨਾਲ, ਤੈਨੂੰ ਵੀ ਜਾਣਦੀ ਆ ਉਹ।
ਗਲਤੀ ਆ ਤੂੰ, ਗਲਤੀ ਆ ਜਿਹੜਾ ਕੁੜੀਆਂ ਨਾਲ ਗੱਲਾਂ ਕਰਦਾ ਉਹ ਗਲਤੀ ਆ।
ਖੜ ਜੋ, ਖੜ ਜੋ, ਖੜ ਜੋ, ਇਹ ਰੌਲਾ ਐ ਨਹੀਂ ਨਿਬੜਨਾ। ਸਤਿ ਸ਼੍ਰੀ ਅਕਾਲ ਜੀ।
ਅੱਛਾ।
ਸਤਿ ਸ਼੍ਰੀ ਅਕਾਲ ਜੀ।
ਅਸਲ 'ਚ ਇਸ ਵੀਡੀਓ 'ਚ ਨਾ ਇੱਕ ਅਸੀਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਘਰਾਂ 'ਚ ਇਹ ਚੀਜ਼ਾਂ ਦੇ ਕਲੇਸ਼ ਨੇ। ਕਲੇਸ਼ ਕਿਉਂ ਨੇ? ਕਿਉਂਕਿ ਜਿੱਥੇ ਜੰਮੇ ਪਲੇ ਆ, ਹਰ ਥਾਂ ਤੇ ਮਾਹੌਲ ਦਾ ਫਰਕ ਹੁੰਦਾ ਹੈਗਾ। ਇਹ ਬਹੁਤ ਪਰਿਵਾਰਾਂ 'ਚ ਆ, ਕਈ ਨੂੰਹਾਂ ਆਪਦੇ ਸਹੁਰਿਆਂ ਨੂੰ ਟਾਰਗੇਟ ਕਰੀ ਜਾਂਦੀਆਂ ਰਹਿੰਦੀਆਂ ਨੇ ਗੱਲ ਗੱਲ ਤੇ ਕਿ ਮੇਰੇ ਪੇਕੇ ਤਾਂ ਐ ਹੁੰਦਾ ਸੀਗਾ, ਮੇਰੇ ਪੇਕੇ ਤਾਂ ਇਹ ਚੀਜ਼ ਐ ਹੁੰਦੀ ਸੀਗੀ। ਤੇ ਕਈ ਸਹੁਰੇ ਨੇ ਉਹ ਆਪਦੀਆਂ ਨੂੰਹਾਂ ਨੂੰ ਟਾਰਗੇਟ ਕਰੀ ਜਾਂਦੇ ਰਹਿੰਦੇ ਆ ਵੀ ਸਾਡੇ ਤਾਂ ਇੱਥੇ ਆਏ ਆ, ਤੁਹਾਡੇ ਉੱਥੇ ਕਿਉਂ ਨਹੀਂ ਸੀ, ਤੈਨੂੰ ਕੋਈ ਸਿਖਾ ਕੇ ਨਹੀਂ ਭੇਜਿਆ। ਤਾਂ ਇਹ ਚੀਜ਼ਾਂ ਕਰਕੇ ਨਾ ਬਹੁਤ ਘਰਾਂ 'ਚ ਕਲੇਸ਼ ਨੇ। ਤੇ ਰਹੀ ਗੱਲ ਆ ਫੋਨ ਵਾਲਾ ਜਿਹੜਾ ਟੌਪਿਕ ਚੱਲ ਰਿਹਾ ਸੀ ਹੁਣ, ਇਹ ਵੀ ਮਾਹੌਲ ਦਾ ਹੀ ਫਰਕ ਹੁੰਦਾ ਹੈਗਾ, ਕਿਉਂਕਿ ਹਰ ਇੱਕ ਥਾਂ ਤੇ ਅਲੱਗ-ਅਲੱਗ ਮਾਹੌਲ ਆ, ਪਿੰਡਾਂ ਤੇ ਸ਼ਹਿਰਾਂ ਦੇ ਮਾਹੌਲ 'ਚ ਥੋੜਾ ਫਰਕ ਹੁੰਦਾ ਹੈਗਾ। ਕਈ ਲੋਕ ਸਮਝਦੇ ਆ ਵੀ ਜਿਵੇਂ ਹੁਣ ਇਹ ਵੀਡੀਓ 'ਚ ਦਿਖਾਇਆ ਵੀ ਕੁੜੀ ਨਾਲ ਗੱਲ ਕਰ ਰਹੇ ਸੀ, ਕਈ ਲੋਕਾਂ ਵਾਸਤੇ ਬਹੁਤ ਨਾਰਮਲ ਗੱਲ ਹੈਗੀ, ਪਰ ਕਈਆਂ ਵਾਸਤੇ ਬਹੁਤ ਵੱਡੀ ਗੱਲ ਹੈ। ਤਾਂ ਜੇ ਆਪਾਂ ਕਹਿੰਦੇ ਵੀ ਕੋਈ ਵੀ ਕੁੜੀ ਪਰਿਵਾਰ 'ਚ ਵਿਆਹ ਕੇ ਆਉਂਦੀ ਹੈਗੀ ਜਾਂ ਆਪਾਂ ਕੁੜੀ ਕਿਸੇ ਵੀ ਪਰਿਵਾਰ 'ਚ ਵਿਆਹੁੰਦੇ ਆ, ਉਸ ਥਾਂ ਤੇ ਉਸ ਬੰਦੇ ਨੂੰ ਐਡਜਸਟ ਹੋਣ ਲਈ ਥੋੜਾ ਟਾਈਮ ਲੱਗਦਾ। ਇਹ ਨਹੀਂ ਵੀ ਆ ਕੇ ਉਹ 4 ਦਿਨਾਂ 'ਚ ਹੀ ਬੰਦਾ ਤੁਹਾਡੇ ਰੰਗਾਂ 'ਚ ਰੰਗਿਆ ਜਾਵੇ ਤੇ ਤੁਹਾਡੇ ਵਾਂਗੂ ਉਹ ਜਿਉਣ ਲੱਗ ਜੇ, ਕਿਉਂਕਿ ਉਹੋ ਜਿਹੀ ਜ਼ਿੰਦਗੀ ਜਿਉਂਦਾ ਜਿਹੇ ਜਿਹੀ ਉਹ ਪਿਛਲੇ 20-25 ਸਾਲਾਂ ਤੋਂ ਜਿਉ ਰਿਹਾ ਹੈਗਾ। ਉਹਨੂੰ ਇੱਕ ਨਵੀਂ ਜ਼ਿੰਦਗੀ 'ਚ ਐਡਜਸਟ ਕਰਨ ਵਾਸਤੇ ਘੱਟੋ ਘੱਟ ਵੀ ਸਾਲ 2 ਸਾਲ ਲੱਗਦੇ ਆ, ਤੇ ਕਲੇਸ਼ ਪਹਿਲੇ 2-3 ਮਹੀਨਿਆਂ 'ਚ ਹੀ ਹੋਣਾ ਸ਼ੁਰੂ ਹੋ ਜਾਂਦਾ ਗਾ। ਤਾਂ ਇਹ ਚੀਜ਼ਾਂ ਨੂੰ ਨਿਬੇੜਨ ਵਾਸਤੇ ਅਸੀਂ ਇਹ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਗੱਲਾਂ ਛੋਟੀ ਹੁੰਦੀਆਂ ਨੇ, ਇਹਨਾਂ ਨੂੰ ਐਡੀਆਂ ਵੱਡੀਆਂ ਨਾ ਬਣਾਇਆ ਕਰੋ, ਟਾਈਮ ਲੱਗਦਾ ਚੀਜ਼ਾਂ ਨੂੰ।
ਨਾਲੇ ਪੜ੍ਹੇ ਲਿਖੇ ਹੋ ਕੇ ਵੀ ਨਾ ਅਟੈਚ ਹੋਣਾ ਚਾਹੀਦਾ ਆਪਦੇ ਪਿੰਡਾਂ ਵਾਲੀਆਂ ਗੱਲਾਂ ਨਾਲ, ਜਿਵੇਂ ਵੀ ਹੈ। ਇਹ ਨਹੀਂ ਵੀ ਜੇ ਪੜ੍ਹ ਲਿਖ ਲਏ ਤਾਂ ਸਾਰੀਆਂ ਗੱਲਾਂ ਹੀ ਭੁੱਲ ਜਾਓ। ਆਹ ਦੇਖ ਲੈ, ਲੈ ਮਾਸ਼ੇ ਕਹਿੰਦਾ ਸਟੀਲ ਦੇ ਗਲਾਸ ਚ ਚਾਹ ਨਹੀਂ ਪੀਂਦੇ।
ਬਿਲਕੁਲ।
ਚਲੋ ਵੀਡੀਓ ਨੂੰ
ਨਹੀਂ, ਚਾਹ ਤਾਂ ਆਪਾਂ ਸਾਰੇ ਸਟੀਲ ਦੇ ਗਲਾਸਾਂ 'ਚ ਪੀਂਦੇ ਹਾਂ, ਮਤਲਬ ਬਾਟੀਆਂ 'ਚ ਹੀ ਪੀਂਦੇ ਹਾਂ।
ਲਾਈਕ ਕਮੈਂਟ ਸ਼ੇਅਰ
ਠੀਕ ਹੈ।
ਬਾਟੀਆਂ।
ਜ਼ਰੂਰ ਕਰ ਦਿਓ ਸਾਡੀ ਵੀਡੀਓ ਨੂੰ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਬਿਲਕੁਲ। ਤੇ ਤੁਹਾਨੂੰ ਸਾਡੀਆਂ ਵੀਡੀਓਜ਼ ਬਣਾਈਆਂ ਹੋਈਆਂ ਕਿਵੇਂ ਲੱਗਦੀਆਂ ਨੇ? ਜੇ ਤੁਹਾਡੇ ਕੋਲ ਵੀ ਕੋਈ ਆਈਡੀਆ ਹੁੰਦਾਗਾ ਵੀ ਇਸ ਟੌਪਿਕ ਤੇ ਵੀਡੀਓ ਬਣਾਓ, ਤਾਂ ਆਪਦਾ ਆਈਡੀਆ ਕਮੈਂਟ 'ਚ ਸ਼ੇਅਰ ਜ਼ਰੂਰ ਕਰਿਆ ਕਰੋ, ਜਾਂ ਸਾਡੇ YouTube ਦੀ ਡਿਸਕ੍ਰਿਪਸ਼ਨ 'ਚ ਸਾਡਾ ਨੰਬਰ ਪਿਆ, WhatsApp ਤੇ ਸਾਨੂੰ ਸੈਂਡ ਜ਼ਰੂਰ ਕਰਿਆ ਕਰੋ ਆਪਦੇ ਆਪਦੇ ਆਈਡੀਆਜ਼।
ਵੀਡੀਓ ਆਉਣੀ ਚਾਹੀਦੀ ਆ।
ਜੇ ਸਾਨੂੰ ਆਈਡੀਆ ਵਧੀਆ ਲੱਗਿਆ, ਅਸੀਂ ਉਹ ਤੇ ਨਵੀਂ ਵੀਡੀਓ ਬਣਾਵਾਂਗੇ ਜ਼ਰੂਰ।
ਜਿਵੇਂ ਜੈਜ਼ ਮੇਰੇ ਨਾਲ ਗੱਲਾਂ ਸ਼ੇਅਰ ਕਰਦੀ ਆ, ਉਵੇਂ ਤੁਸੀਂ ਆਪਦੀ ਫੀਲਿੰਗ ਸ਼ੇਅਰ ਕਰਿਆ ਕਰੋ, ਆਪਦੇ ਆਈਡੀਆ ਸ਼ੇਅਰ ਕਰਿਆ ਕਰੋ, ਅਸੀਂ ਉਹ ਟੌਪਿਕ ਤੇ ਵੀਡੀਓ ਬਣਾਈਏ।
ਆਈਡੀਆਜ਼। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।